ਆਪਾਂ ਨਾ ਹੁਣੀ ਕਹਿ ਦਈਏ।
ਗਾਤਰਾ ਪਾ ਕੇ ਦੇਖ, ਕਿਸੇ ਦੀ ਕੁੜੀ ਨਹੀਂ ਛੇੜੀ, ਕਿਸੇ ਦੀ ਚੋਰੀ ਨਹੀਂ ਕੀਤੀ, ਕਿਸੇ ਦਾ ਕੁਝ ਚੱਕਿਆ ਨਹੀਂ, ਮਾਂ ਦੀ ਕਮਾਈ ਕਰਦਾ।
ਹਾਂਜੀ ਹਾਂਜੀ, ਆਪਦੀ ਕਮਾਈ ਕਰਦੇ ਆ ਜੀ, ਇਹ ਵੱਡੀ ਗੱਲ ਹੈ ਜੀ।
ਜੇ ਕੋਈ ਜੇ ਕੋਈ ਭਜਨੀਕ ਬਾਹਲਾ ਉਹ ਮੇਰੇ ਕੋਲੇ ਭੇਜਦੀ, ਮੇਰੇ ਨਾਲ ਮੇਰੇ ਸਵਾਲਾਂ ਦੇ ਜਵਾਬ ਦੇ ਦੇ, ਜਿਹੜੀ ਮੈਂ ਭਜਨ ਬੰਦਗੀ ਮੈਂ ਕਰ ਲਿਆ।
ਤੇ ਸਾਰੀ ਜ਼ਿੰਦਗੀ ਕਮਾਈ ਪਹਿਲਾਂ ਕੀਤੀ ਆ, ਅੱਗੇ ਵੀ ਚੱਲਦੀ ਰਹਿਣੀ ਆ, ਕਰੀ ਜਾਣੀ ਆ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਪੈਸੇ ਆਈ ਜਾਂਦੇ ਆ, ਜਾਈ ਜਾਂਦੇ ਆ। ਤੇ ਇਹ ਜਿੰਨਾ ਚਿਰ ਹੈਗੇ ਆ, ਇਹਨਾਂ ਦੀ ਟੇਕ ਕੇਅਰ ਕੀਤੀ ਜਾਵੇ, ਸਾਂਭਿਆ ਜਾਵੇ, ਇਹੀ ਸਭ ਤੋਂ ਵੱਡਾ ਕਾਰਜ ਆ ਮੈਂ ਤਾਂ ਕਹਿੰਦਾ।
ਠੀਕ ਹੈ ਜੀ। ਤੇ ਇੰਨਾ ਖਰਚਾ ਮੈਨੂੰ ਲੱਗਦਾ ਕਿਸੇ ਦੇਸੀ ਫਾਰਮ ਦੇ ਉੱਪਰ ਹੁੰਦਾ ਨਹੀਂ ਹੈਗਾ ਕਰਿਆ ਹੋਇਆ।
ਇਹ ਇਹ ਬਾਪੂ ਬਾਪੂ ਚੰਦਰਾ ਹੈ ਹੀ ਇਹ, ਜਾਂ ਮਾੜਾ ਕੰਮ ਕੀਤਾ ਹੀ ਨਹੀਂ ਕਿਤੇ।
ਇਹ ਵੀ ਹੈ ਜੀ।
ਮੇਰੀਆਂ ਲੱਤਾਂ ਵੀ ਖੜ ਗਈਆਂ ਸੀ, ਰੀੜ੍ਹ ਜਿਹੜੀ ਮੇਰੀ ਹੁਣ ਵੀ ਕਰੈਕ ਤਿੰਨ ਮਣਕੇ ਟਰੱਕ ਚੜ ਗਿਆ ਸੀ, ਮੈਂ ਹਜੇ ਵੀ ਕਰੀ ਜਾਂਦਾ।
ਅੱਛਾ ਜੀ, ਠੀਕ ਹੈ ਜੀ। ਹੂੰ, ਅੱਛਾ ਜੀ। ਹੂੰ
ਜਿਹੜਾ ਜੇ ਸੱਚਾਈ ਦੇ ਨਾਲ ਤੁਸੀਂ ਕੰਮ ਕਰਨਾ, ਚੱਲਦਾ ਸਲੋਅ ਆ ਤੇ ਪਰ ਪੱਕਾ ਹੁੰਦਾ ਕੰਮ ਉਹ।
ਹੂੰ, ਠੀਕ ਆ, ਠੀਕ ਹੈ ਜੀ।
ਜਿਹੜਾ ਝੂਠ ਦੇ ਸਹਾਰੇ ਨਾਲ ਕੰਮ ਚਲਾਉਣਾ, ਉਹ ਛੇਤੀ ਹੋ ਸਕਦਾ ਚੱਲ ਪਏ, ਪਰ ਲੰਬਾ ਟਾਈਮ ਨਹੀਂ ਚੱਲਦਾ ਉਹ।
ਹੂੰ
ਮੈਂ ਕੋਸ਼ਿਸ਼ ਮੇਰੀ ਇਹ ਹੈ ਵੀ ਜਿੰਨਾ ਲੇਬਰਲੈਸ ਕੀਤਾ ਜਾਵੇ ਇਹਨੂੰ ਬਿਜ਼ਨਸ ਨੂੰ, ਓਨਾ ਕਰੂੰਗਾ।
ਹੂੰ,
ਵੀ ਪਾਣੀ ਦਾ ਤਾਂ ਆਟੋਮੈਟਿਕ ਹੋ ਹੀ ਗਿਆ, ਤੇ ਹੋ ਸਕਿਆ ਤਾਂ ਮੈਂ ਫੀਡ ਦਾ ਵੀ ਆਟੋਮੈਟਿਕ ਕਰਨ ਦੀ ਕੋਸ਼ਿਸ਼ ਕਰੂੰਗਾ।
ਆਟੋਮੈਟਿਕ ਹੋ ਗਿਆ ਜੀ। ਠੀਕ ਹੈ। ਸੇਲ ਕਿੰਨੀ ਕੁ ਅੰਡੇ ਦੀ ਬਾਪੂ, ਜਦੋਂ ਆਪਾਂ ਪਿਛਲੇ ਵਾਰ ਵੀਡੀਓ ਕਰੀ ਸੀਗੀ, ਫੋਨ ਵੀ ਮੈਨੂੰ ਲੱਗਦਾ ਹੂੰ
ਮੇਰੇ ਮੇਰੇ ਕੋਲੇ ਤਾਂ ਮਿੱਤਰਾ ਲੋਕ ਲੜਦੇ ਰਹੇ ਆ, ਬਾਪੂ ਸਾਨੂੰ ਦਸ ਟਰਿਆਂ ਦੇ ਦੇ, ਅੱਠ ਦੇ ਦੇ, ਮੇਰੇ ਕੋਲ ਤਾਂ ਪੂਰੇ ਨਹੀਂ ਸੀ ਹੁੰਦੇ।
ਪੂਰੇ ਨਹੀਂ ਹੋਏ ਅੰਡੇ।
ਹਾਂ,
ਲੈ ਵੀ ਜੇ ਕਿਸੇ ਵੀ ਮੇਰੇ ਵੀਰ ਬਈ ਚੂਚੇ ਚਾਹੀਦੇ ਹੋਣ ਤਾਂ ਬਾਪੂ ਜੀ ਕੋਲੇ ਹੁਣ ਹੈਚਰੀ ਆਪਦੀ ਹੋ ਗਈ, ਠੀਕ ਹੈ ਜੀ।
ਆਪਦੀ ਹੈਗੀ,
ਕੁਆਲਿਟੀ ਹੋਊਗੀ ਬੱਚੇ ਦੀ, ਕਿਉਂਕਿ ਜੋ ਆਪਣੇ ਕੋਲੇ ਹੈਗਾ ਦੇਖ ਕੇ ਲੈ ਕੇ ਜਾਇਓ ਹਨਾ ਬਾਪੂ, ਵੀ ਐ ਵੀ ਇਹਦੇ ਅੰਡੇ ਨੇ।
ਦੇਖ ਕੇ ਜੀ, ਦੇਖ ਕੇ।
ਲੈ ਵੀ ਦੋਸਤੋ, ਕਹਿੰਦੇ ਹੁੰਦੇ ਨੇ ਵੀ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਕਨੇਡਾ, ਇੱਥੇ ਹੀ ਅਮਰੀਕਾ। ਅਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਾਈ ਜੀ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਤੇ ਤੁਹਾਨੂੰ ਦਿਖਾਵਾਂਗੇ ਬਾਈ ਆਪਾਂ ਬਾਪੂ ਜੀ ਦਾ ਪੋਲਟਰੀ ਫਾਰਮ, ਦੇਸੀ ਮੁਰਗੇ ਮੁਰਗਿਆਂ ਦਾ ਪੋਲਟਰੀ ਫਾਰਮ ਆ ਬਾਈ। ਤੇ ਬਾਪੂ ਜੀ ਦਾ ਕੰਮ ਪਹਿਲਾਂ ਹੁੰਦਾ ਸੀ ਛੋਟਾ ਤੇ ਹੁਣ ਕਰ ਲਿਆ ਵੱਡਾ, ਯਾਨੀ ਕਿ ਪੁਰਾਣੇ ਫਾਰਮ ਤੋਂ ਨਵੇਂ ਫਾਰਮ ਦੇ ਉੱਪਰ ਆ ਗਏ। ਕਿਵੇਂ ਆਏ ਨੇ, ਕੀ ਗੱਲਬਾਤ ਆ ਗਈ ਤੇ ਮੁਨਾਫਾ ਕਿੰਨਾ ਕਾ, ਤੇ ਬਾਪੂ ਜੀ ਦਾ ਬੇਟਾ ਜਿਹੜੇ ਬਾਈ ਜੀ ਮੇਨ ਗੱਲ ਆ ਵੀ ਬਾਪੂ ਜੀ ਦਾ ਬੇਟਾ ਕਨੇਡਾ ਦੇ ਵਿੱਚ ਪੀ ਆਰ ਆ ਤੇ ਉਹ ਬਾਈ ਉੱਥੋਂ ਆ ਕੇ ਹੁਣ ਇੱਥੇ ਬਾਪੂ ਜੀ ਨਾਲ ਪੋਲਟਰੀ ਫਾਰਮ ਦੇ ਵਿੱਚ ਨਾਲ ਹੱਥ ਵਟਾ ਰਿਹਾ ਨਾ। ਕਿਵੇਂ ਕੰਮ ਸਾਰਾ ਬਾਈ ਜੀ ਹੋ ਰਿਹਾ ਹੈਗਾ, ਸਾਰੀ ਗੱਲਬਾਤ ਕਰਾਂਗੇ ਬਾਪੂ ਜੀ ਦੇ ਨਾਲ। ਤੇ ਆਜੋ ਤੇ ਤੁਹਾਨੂੰ ਦੱਸਦੇ ਆ ਵੀ ਇਹਦੇ ਵਿੱਚ ਮੁਨਾਫਾ ਕਿਵੇਂ ਲਈਏ। ਤੁਸੀਂ ਵੀ ਕੰਮ ਨੂੰ ਛੱਡੋਗੇ ਨਹੀਂ, ਕਿਉਂਕਿ ਬਾਈ ਜੀ ਬਹੁਤ ਮੇਰੇ ਵੀਰ ਕਹਿੰਦੇ ਨੇ ਵੀ ਯਾਰ ਵੀ ਇਹ ਕੰਮ ਘਾਟੇ ਦਾ ਕੰਮ ਹੈਗਾ, ਕਰੋ ਨਾ, ਪਰ ਨਹੀਂ। ਕੀ ਗੱਲਬਾਤ, ਆਜੋ ਕਰਦੇ ਹਾਂ ਗੱਲਬਾਤ। ਆਜੋ ਆਪਾਂ ਕਰ ਦਿਆਂਗੇ ਗੱਲਬਾਤ ਬਾਪੂ ਜੀ ਦੇ ਨਾਲ, ਬਣੇ ਰਹੋ ਵੀਡੀਓ ਦੇ ਵਿੱਚ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਕੀ ਫਤਿਹ ਜੀ। ਹੋਰ ਜੀ ਕਿਵੇਂ, ਠੀਕ ਠਾਕ ਬਾਪੂ ਜੀ?
ਮਹਾ ਕਿਆ ਬਾਤਾਂ, ਚੜ੍ਹਦੀ ਕਲਾ ਚ।
ਠੀਕ ਹੈ ਜੀ, ਵਧਾਈਆਂ ਬਾਪੂ ਪਹਿਲਾਂ ਤੁਹਾਨੂੰ ਜੀ।
ਸਵਾ ਵਧਾਈਆਂ ਤੈਨੂੰ, ਸਵਾ ਵਧਾਈਆਂ ਹੈ।
ਠੀਕ ਹੈ ਜੀ। ਜਿਵੇਂ ਲੋਕ ਕਹਿੰਦੇ ਆ ਵੀ ਇਹ ਕੰਮ ਦੇ ਵਿੱਚ ਮੁਨਾਫਾ ਨਹੀਂ ਹੈਗਾ, ਠੀਕ ਹੈ ਜੀ, ਆਪਾਂ ਪਰ ਅੱਗੇ ਅੱਗੇ ਵੱਧਦੇ ਆ।
ਹਾਂ ਹਾਂ,
ਹੁਣ ਗੱਲਬਾਤ ਕੀ ਹੈ ਜੀ ਇਹ?
ਮੁਨਾਫਾ ਤਾਂ ਹੁਣ ਫਿਰ ਆਹ ਮੁਨਾਫਾ ਤਾਂ ਤੈਨੂੰ ਦਿਖ ਹੀ ਜਾਂਦਾ ਹੈ।
ਹਾਂ ਜੀ, ਪਹਿਲਾਂ ਆਪਣਾ ਉਹ ਹੁੰਦਾ ਸੀ ਨਾ ਪਿੱਛੇ ਫਾਰਮ ਦਿਖਾ ਦੇ।
ਪਹਿਲਾਂ ਉਹ ਸੀਗਾ, ਹਾਂ, ਬਾਕੀ ਆ ਬਾਕੀ ਭਾਈ ਕਨੇਡਾ ਤੇ ਮਨੀਲਾ ਜਿਉਂਦੀ ਇਹ, ਜਿਹਨੇ ਚਲਾਇਆ ਕੰਮ ਹੈ, ਕੰਮ ਕਰਨ ਵਾਲਾ ਚਾਹੀਦਾ ਬੰਦਾ।
ਹਾਂ ਜੀ, ਹਾਂ ਠੀਕ ਹੈ ਜੀ। ਅੱਛਾ ਜੀ। ਤੇ ਬੇਟਾ ਆਪਣਾ ਕਨੇਡਾ ਤੋਂ ਇੱਥੇ ਆ ਗਿਆ ਜੀ, ਠੀਕ ਹੈ ਜੀ, ਪੀ ਆਰ ਆ ਨਾਲੇ ਜੀ।
ਇਹ ਹੁਣ ਫਿਰ ਸਰਦਾ ਪੀ ਆਰ ਆ, ਫਿਰ ਹੁਣ ਸਰਦਾ ਨਹੀਂ ਸੀਗਾ।
ਹਾਂ ਹਾਂ ਜੀ, ਇਹ ਠੀਕ ਆ,
ਇੱਕ ਤਾਂ ਇਹਨਾਂ ਦੀ ਮਾਂ ਮਾੜੀ ਮੋਟੀ ਢਿੱਲੀ ਰਹਿੰਦੀ ਹੈ, ਉਹਦਾ ਕਰਕੇ ਤੇ ਮੈਂ ਕਿਹਾ ਹੁਣ ਮੇਰੇ ਕਿਹੜਾ ਗਦ ਗੱਡੇ, ਮੈਂ ਹੱਥ ਚਲਾਓ ਭਾਈ ਆਪਦਾ।
ਠੀਕ ਹੈ।
ਹੈਂ,
ਲੈ ਵੀ ਦੇਖ ਸਕਦੇ ਹੋ ਕਿ ਪੀ ਆਰ ਬੰਦੇ ਵੀ ਹੁਣ ਇੱਥੇ ਆ ਕੇ ਪੋਲਟਰੀ ਫਾਰਮ ਕਰ ਰਹੇ ਨੇ।
ਪੋਤਾ ਵੀ ਮੁੰਡਾ ਵੀ ਲਿਆ ਕੇ ਲਾ ਤੇ ਲਾ ਤੇ ਮੈਂ ਕਿਹਾ ਵੀ ਸਾਂਭੋ ਹੁਣ।
ਅੱਛਾ, ਮੁੰਡਾ ਵੀ। ਠੀਕ ਹੈ ਜੀ। ਕਿਵੇਂ ਰਿਹਾ ਬਾਪੂ ਜੀ ਕੰਮ? ਪਹਿਲਾਂ ਕੰਮ ਦੱਸੋ ਜੀ।
ਪੂਰਾ ਟੌਪ ਤੇ ਰਿਹਾ ਆਪਾਂ ਨੂੰ।
ਠੀਕ ਹੈ ਜੀ। ਕੀ ਕੁਛ ਅੱਜ ਆਪਣੇ ਕੋਲੇ, ਆਪਾਂ ਜੀ ਆਪਾਂ ਇਹ ਗੱਲਬਾਤ ਕਰੀਏ।
ਆਪਣੇ ਕੋਲੇ ਹੈਗਾ ਦੋ ਹਜ਼ਾਰ ਪੱਚੀ ਸੌ ਜਾਨਵਰ ਬਲੈਕ ਆਟ।
ਠੀਕ ਆ। ਇਹ ਆਂਡੇ ਵਾਲੇ ਹੈਗੇ ਇਕੱਲੇ ਜਾਂ ਫਿਰ ਕਿਵੇਂ ਕੀ ਹੈ?
ਨਹੀਂ, ਅਜੇ ਆਂਡਿਆਂ ਵਾਲੀਆਂ ਥੋੜੀਆਂ ਨੇ, ਆਂਡਿਆਂ ਤੇ ਆ ਜਾਣਗੀਆਂ ਮਹੀਨੇ ਡੇਢ ਮਹੀਨੇ ਤੱਕ ਆ ਜਾਣਗੀਆਂ।
ਹਾਂ, ਮਹੀਨੇ ਡੇਢ ਮਹੀਨੇ ਚ ਆ ਜਾਣਗੇ ਹੈਂ।
ਹਾਂ, ਆਪਣੇ ਕੋਲ ਬਲੈਕ ਐਸਟਰੋਲ ਤੇ ਆਰ ਆਰ ਹੈ,
ਠੀਕ ਹੈ ਜੀ। ਕਿਹੜੀ ਕਿਹੜੀ ਬਰੀਡ ਹੋ ਗਈ ਹੁਣ ਆਪਣੇ ਕੋਲ? ਹਾਂਜੀ, ਠੀਕ ਹੈ ਜੀ। ਆਰ ਆਈ ਆਰ ਤੇ
ਆਰ I R.
R I R ਤੇ ਬਲੈਕ ਆਸਟ੍ਰੋਲੋਪ।
ਬਲੈਕ ਐਸਟ੍ਰੋਲੋਪ।
ਹਾਂ,
ਠੀਕ ਹੈ। ਲੈ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਫਾਰਮ, ਦੇਖ ਸਕਦੇ ਹੋ ਕਿ ਨਵਾਂ ਬਣ ਗਿਆ ਹੁਣ। ਠੀਕ ਹੈ ਜੀ, ਨਵੇਂ ਤਰੀਕੇ ਦਾ ਫਾਰਮ ਕਰਨ।
ਨਵੇਂ ਦਾ ਬਣਾਇਆ ਪੂਰਾ ਚੋਟੀ ਦਾ।
ਹਾਂ ਜੀ, ਹਾਂ,
ਜਿਹੜੇ ਪਾਈਪਾਂ ਜਿਹਾਂ 'ਚ ਨਾ ਪਚਵੰਜਾ ਰੁਪਏ ਫੁੱਟ ਦਿੰਦੇ ਆ, ਉਹ ਲਾਏ ਨੇ ਵੀ ਪੈਣੀ ਚੜਬਜੀ ਵੀ ਨਾ ਜੰਮੇ।
ਅੱਛਾ ਜੀ, ਸਹੀ ਗੱਲ ਹੈ ਜੀ। ਫਾਰਮ ਕੋਈ ਹੁੰਦਾ ਨਹੀਂ ਵੈਸੇ, ਇੰਨਾ ਖਰਚਾ ਮੈਨੂੰ ਲੱਗਦਾ ਕਿਸੇ ਦੇਸੀ ਫਾਰਮ ਦੇ ਉੱਪਰ ਹੁੰਦਾ ਨਹੀਂਗਾ ਕਰਿਆ ਹੋਇਆ।
ਇਹ ਇਹ ਬਾਪੂ ਬਾਪੂ ਚੰਦਰਾ ਹੈ ਹੀ ਇਹ, ਜਾਂ ਮਾੜਾ ਕੰਮ ਕੀਤਾ ਹੀ ਨਹੀਂ ਕਿਤੇ। ਹੈਂ, ਆਪਾਂ ਮਾੜਾ ਵਧੀਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਵਧੀਆ ਕੰਮ ਕਰੋ ਜੇ ਕਰਨਾ ਹਨਾ ਬਾਪੂ, ਮੈਨੂੰ ਲੱਗਦਾ।
ਹੁਣ ਮਿਸਤਰੀ ਸਾਥ ਨਹੀਂ ਸੀ ਦਿੰਦੇ, ਲੇਬਰ ਨਹੀਂ ਸੀ ਮਿਲਦੀ, ਗਾਡਰ ਲਪੇਟ ਕੇ ਉੱਥੇ ਰੱਖਤੇ।
ਹੂੰ, ਠੀਕ ਆ,
ਜਿੰਨੇ ਆ ਪਏ ਆ ਉਨੇ ਹੀ ਗਾਡਰ ਪਏ ਆ।
ਠੀਕ। ਉੱਪਰ ਕਰਨਾ ਹੋਰ ਆਪਾਂ ਉੱਪਰ ਕਰਨਾ।
ਉੱਪਰ ਕਰਨਾ ਹੈ ਫੱਗਣ 'ਚ ਇੱਥੇ ਕਰਾਂਗੇ।
ਠੀਕ ਆ, ਵਧਾ ਲਓਗੇ ਕੰਮ ਨੂੰ।
ਸਾਡੀ ਹੈ ਤਾਂ ਕੰਮ ਦਾ ਥੋੜ੍ਹਾ ਜਿਹਾ ਥੱਲੇ ਵੀ ਛੇ ਕੁ ਕਿੱਲਿਆਂ 'ਚ ਬਣਾਉਣਾ ਮੱਛੀ ਵਾਲਾ ਫਾਰਮ, ਉਹਦੇ ਉੱਤੇ ਪੋਲਟਰੀ ਫਾਰਮ ਵੀ ਬਣਾਵਾਂਗੇ ਮੱਛੀ ਪਾਲਣ ਨੂੰ।
ਹੂੰ, ਠੀਕ ਆ, ਮੱਛੀ ਫਾਰਮ ਵੀ ਕਰੋਗੇ। ਹੂੰ, ਠੀਕ ਆ, ਸਹੀ ਗੱਲ ਹੈ ਜੀ।
ਉਹਦੇ ਉੱਤੇ ਫਿਰ ਨਾ ਉਹ ਬਿੱਠਾਂ ਨਾਲ ਹੀ ਪਲੀ ਜਾਂਦਾ ਤੇ ਫੀਡ ਦੀ ਲੋੜ ਨਹੀਂ ਪੈਂਦੀ।
ਹੂੰ, ਬਹੁਤ ਕਹਿੰਦੇ ਆ ਵੀ ਆਪਾਂ ਗਾਤਰਾ ਪਾ ਕੇ ਜੀ ਇਹ ਕੰਮ ਕਰ ਰਹੇ ਆਂਗੇ, ਗਲਤ ਗੱਲ ਹੈ ਜੀ। ਉਹਨਾਂ ਨੂੰ ਮਾੜਾ ਜਿਹਾ ਇੱਕ ਵਾਰ ਆਪਾਂ ਨਾ ਹੁਣੀ ਕਹਿ ਦਈਏ।
ਗਾਤਰਾ ਪਾ ਕੇ ਦੇਖ, ਕਿਸੇ ਦੀ ਕੁੜੀ ਨਹੀਂ ਛੇੜੀ, ਕਿਸੇ ਦੀ ਚੋਰੀ ਨਹੀਂ ਕੀਤੀ, ਕਿਸੇ ਦਾ ਕੁਛ ਚੱਕਿਆ ਨਹੀਂ, ਮਾਂ ਦੀ ਕਮਾਈ ਕਰਦਾ।
ਹਾਂਜੀ ਹਾਂਜੀ, ਆਪਦੀ ਕਮਾਈ ਕਰਦੇ ਆ ਜੀ, ਇਹ ਵੱਡੀ ਗੱਲ ਹੈ ਜੀ।
ਜੇ ਕੋਈ ਜੇ ਕੋਈ ਭਜਨੀਕ ਬਾਹਲਾ, ਉਹ ਮੇਰੇ ਕੋਲੇ ਭੇਜਦੀ, ਮੇਰੇ ਨਾਲ ਮੇਰੇ ਸਵਾਲਾਂ ਦੇ ਜਵਾਬ ਦੇ ਦੇ, ਜਿਹੜੀ ਮੈਂ ਭਜਨ ਬੰਦਗੀ ਮੈਂ ਕਰ ਲਿਆ। ਹੈਂ, ਕੰਮ ਤਾਂ ਯਾਰ ਬਾਬੇ ਨਾਨਕ ਨੇ ਕੀਤਾ, ਆਪਾਂ ਤਾਂ ਚੀਜ਼ ਹੀ ਕੁਛ ਨਹੀਂ।
ਜੀ ਕੰਮ ਕਰਨਾ ਜ਼ਰੂਰੀ ਹੈ ਦੇਖਿਆ ਜਾਵੇ ਨਾ ਕੋਈ। ਸਹੀ ਗੱਲ ਹੈ ਜੀ।
ਹੈਂ, ਜਿਹਨੇ ਨਹੀਂ ਮੇਰੇ ਵਰਗੇ ਨੇ ਕਰਨਾ, ਉਹ ਭਾਈ ਪਖੰਡਬਾਜ਼ੀ ਕਰਨੀ ਆ, ਉਹ ਉਹਦੀ ਵੱਖਰੀ ਰਾਏ ਆ।
ਹੂੰ ਹੂੰ,
ਕੰਮ ਤੋਂ ਬਿਨਾਂ ਬਈ ਗੱਲ ਨਹੀਂ, ਗਤੀ ਨਹੀਂ।
ਬਹਾਨੇ ਮਾਰਦੇ ਹੈਗੇ ਵੀ ਵੀ ਅਸੀਂ ਇਹ ਨਹੀਂ ਕਰਨਾ, ਅਸੀਂ ਕਰ ਨਹੀਂ ਸਕਦੇ ਹਨਾ ਬਾਪੂ, ਇਹ ਗੱਲ ਇਹ ਵੀ ਹੈ।
ਬ ਮੇਰੀਆਂ ਲੱਤਾਂ ਵੀ ਖੜ ਗਈਆਂ ਸੀ, ਰੀੜ ਜਿਹੜੀ ਮੇਰੀ ਹੁਣ ਵੀ ਕਰੈਕ ਤਿੰਨ ਮਣ ਕੇ ਟਰੱਕ ਚੜ ਗਿਆ ਸੀ, ਮੈਂ ਹਜੇ ਵੀ ਕਰੀ ਜਾਂਦਾ।
ਅੱਛਾ ਜੀ, ਠੀਕ ਹੈ ਜੀ। ਹੂੰ, ਅੱਛਾ ਜੀ। ਹੂੰ, ਕਿੰਨਾ ਕੰਮ ਕਰ
ਜਦੋਂ ਇਹ ਕਰਕੇ ਚਲੇ ਜਾਣੇ, ਮੇਰੇ ਫਿੱਟ ਨਹੀਂ ਆਉਂਦਾ, ਮੈਂ ਫਿਰ ਆਪ ਦੇਖਣ ਆਉਣਾ ਵੀ ਆਪਣਾ ਸਹੀ ਪਾਇਆ। ਹੈਂ, ਐਂ ਵੀ ਹੁੰਦਾ।
ਅੱਛਾ, ਐਂ ਵੀ ਹੁੰਦਾ। ਕਿੰਨਾ ਕੰਮ ਕਰਦੇ ਆ ਸਾਰਾ ਦਿਨ, ਕਿਵੇਂ ਕਿਵੇਂ ਕਰਦੇ ਆਂਗੇ ਆਪਾਂ ਫਿਰ ਵੀ ਨਾ?
ਹੁਣ ਮੈਂ ਤਾਂ ਯਾਰ ਵਧੀਆ ਲੀੜੇ ਜਿਹੇ ਪਾਈ ਖੜਾ ਤੁਹਾਡੇ, ਨਹੀਂ ਤਾਂ ਮੇਰੇ ਦੇਖ ਲੈਂਦਾ ਵੀ ਵਧੀਆ ਕੰਮ ਕਿਵੇਂ ਹੁੰਦਾ। ਮੈਂ ਤਾਂ ਵਿੱਚ ਹੀ ਰਹਿੰਦਾ।
ਅੱਛਾ ਜੀ, ਵਿੱਚ ਹੀ ਰਹਿੰਦੇ ਹੋ ਹੈਂ।
ਹਾਂ,
ਕਿੰਨਾ ਟਾਈਮ ਕੰਮ ਕਰਨਾ ਪੈਂਦਾ ਉਰੇ ਜੇ ਸਾਰੇ ਦਿਨ ਦੀ ਗੱਲਬਾਤ ਕਰੀਏ?
ਚਾਰ ਕੁ ਘੰਟੇ ਦਾ ਜ਼ਰੂਰੀ ਹੈ।
ਚਾਰ ਘੰਟੇ ਜ਼ਰੂਰੀ ਹੈ ਜੀ। ਠੀਕ ਆ,
ਹੁਣ ਮੇਰਾ ਜਾਣੇ ਖੜਾ ਛੁੱਟ ਜੂ, ਅਸੀਂ ਪਾਣੀ ਵਾਲਾ ਲਾ ਦੇਣਾ ਜੁਗਾੜ ਅੱਜ, ਆਟੋਮੈਟਿਕ ਕਰ ਦੇਣਾ।
ਆਟੋਮੈਟਿਕ ਕਰ ਦੋਗੇ? ਅੱਗੇ ਹੈ ਨਹੀਂ ਸੀ ਆਟੋਮੈਟਿਕ ਜਿਹੜਾ ਆਪਣਾ ਪੁਰਾਣਾ?
ਨਹੀਂ, ਆਟੋਮੈਟਿਕ ਨਹੀਂ, ਅੱਗੇ ਤਾਂ ਡਰਮ ਲਾਏ ਹੋਏ ਸੀ ਪਾਣੀ ਵਾਲੇ ਠੂਲੀਆਂ 'ਚ ਲੱਗਦਾ, ਉਹ ਪਾਣੀ ਭਰਨਾ ਪੈਂਦਾ ਸੀ ਦੋ ਤਿੰਨ ਵਾਰੀ।
ਸਹੀ ਗੱਲ ਹੈ। ਕਿੰਨਾ ਟਾਈਮ ਕੱਢ ਲਿਆ ਉਹ ਫਾਰਮ ਦੇ ਵਿੱਚ, ਪੁਰਾਣੇ ਫਾਰਮ ਦੇ ਵਿੱਚ ਆਪਣੇ ਚ?
ਡੇਢ ਸਾਲ ਹੋ ਗਿਆ ਉਹਦੇ 'ਚ।
ਡੇਢ ਸਾਲ ਹੋ ਗਿਆ ਜੀ। ਹੁਣ ਜਾਣੀ ਕਿ ਹੁਣ ਇੱਧਰ ਆ ਗਏ ਨਵੇਂ, ਹੁਣ ਸਾਰਾ ਕੁਝ ਆਟੋਮੈਟਿਕ ਹੋਏ, ਦੋਨੇ ਰੱਖੋਗੇ?
ਨਵੇਂ ਨਾ, ਪੁਰਾਣਾ ਵੀ ਆ, ਨਵਾਂ ਵੀ ਆ, ਦੋਨਾਂ ਹੀ ਆ, ਦੋਨਾਂ ਹੀ ਰੱਖਾਂਗੇ ਸਾਰੇ।
ਠੀਕ ਆ। ਹੁਣ ਇੱਧਰ ਸੌਖਾ ਹੋ ਜੂ ਜੇ ਦੇਖਿਆ ਜਾਵੇ ਤਾਂ ਨਾ ਬਾਪੂ।
ਫੀਡ ਫੀਡ ਦਾ ਰਹਿ ਜੂ ਬਸ।
ਫੀਡ ਦਾ ਰਹਿ ਜੂ ਇਕੱਲਾ, ਉਹਦਾ ਬੰਦਾ ਪਾਇਆ ਤੇ ਵਿਹਲਾ।
ਠੀਕ, ਵਿਹਲਾ, ਸਹੀ ਗੱਲ ਹੈ ਜੀ।
ਤਿੰਨ ਬੋਰੀਆਂ ਨੂੰ ਕੀ ਲੱਗਦਾ, ਚਾਰਾਂ ਨੂੰ ਪਾਉਣ ਨੂੰ ਦੋ ਮਿੰਟਾਂ 'ਚ ਪਾ ਕੇ ਬੰਦਾ ਪਾਰ ਜਾਂਦਾ।
ਹੂੰ, ਸਹੀ ਗੱਲ ਹੈ ਜੀ। ਕਰਦੇ ਆ ਗੱਲ ਆਪਾਂ ਬਾਈ ਜੀ ਦੇ ਨਾਲ ਹੀ।
ਕਰੋ ਕਰੋ ਕਰੋ, ਚਾਹੀਦੀ ਆ।
ਹਾਂ, ਬਾਕੀ ਸਾਰੇ ਤਾਂ ਹੁਣ ਆਪਾਂ ਮੁੱਕ ਦਿਖਾਵਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਈ ਖਾਲਸਾ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹੋਰ ਜੀ ਕਿਵੇਂ, ਠੀਕ ਠਾਕ ਹੋ ਜੀ?
ਕਿਰਪਾ ਜੀ, ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ।
ਕੈਨੇਡਾ ਵਾਲੇ ਟਲਦੇ ਹੁੰਦੇ, ਮੇਰਾ ਪੋਤਾ ਪੱਤਰੇ ਲਾ ਦਿੰਦਾ ਕੰਮ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਕੈਨੇਡਾ ਤੋਂ ਆਪਾਂ ਉਰੇ ਕਿਵੇਂ ਜੀ? ਕਿਉਂਕਿ ਆਪਾਂ ਉਧਰ ਪੱਕੇ ਆਂਗੇ, ਲੋਕ ਉਧਰ ਜਾਂਦੇ ਆ ਕਿ ਤੁਸੀਂ ਇੱਧਰ ਆ ਗਏ ਜੀ?
ਨਹੀਂ, ਕੈਨੇਡਾ ਵੀ ਨਹੀਂ ਮਾੜਾ ਯਾਰ। ਮੈਂ ਤਾਂ ਹੁਣ ਬਾਈ ਤੇਈ ਸਾਲ ਪਹਿਲਾਂ ਫਿਲਪਾਈਨ ਰਿਹਾ,
ਹਾਂਜੀ।
ਮੁਲਕ ਤਾਂ ਯਾਰ
ਮਨੀਲਾ,
ਅੱਛਾ ਜੀ।
ਕੈਨੇਡਾ ਨੇ ਸਾਨੂੰ ਸਾਰਾ ਕੁਝ ਦਿੱਤਾ ਹੈ,
ਅਤੇ ਉਦੋਂ ਬਾਅਦ ਅਸੀਂ ਕੈਨੇਡਾ ਮੂਵ ਹੋ ਗਏ ਸੀਗੇ।
ਹਾਂਜੀ।
ਅਤੇ ਇੱਥੇ ਵੀ ਹੁਣ ਆਪਦਾ ਦਾਦੇ ਪੜਦਾਦਿਆਂ ਦੀ ਆਪਦੀ ਜ਼ਮੀਨ ਜਾਇਦਾਦ ਆ, ਸਾਰਾ ਕੁਛ ਆ। ਸਭ ਤੋਂ ਵੱਡੀ ਗੱਲ ਵੀ ਮਾਪੇ ਸੀਗੇ, ਇਹ ਹੁਣ ਬਜ਼ੁਰਗ ਹੋ ਗਏ ਅਤੇ ਇਹਨਾਂ ਨੂੰ ਲੋੜ ਸੀਗੀ।
ਠੀਕ ਹੈ ਜੀ। ਹੂੰ ਹੂੰ ਹੂੰ। ਲੋੜ ਸੀਗੀ।
ਅਤੇ ਸਾਰੀ ਜ਼ਿੰਦਗੀ ਕਮਾਈ ਪਹਿਲਾਂ ਕੀਤੀ ਆ, ਅੱਗੇ ਵੀ ਚੱਲਦੀ ਰਹਿਣੀ ਆ, ਕਰੀ ਜਾਣੀ ਆ।
ਠੀਕ ਹੈ ਜੀ।
ਪੈਸੇ ਆਈ ਜਾਂਦੇ ਆ, ਜਾਈ ਜਾਂਦੇ ਆ। ਅਤੇ ਇਹ ਜਿੰਨਾ ਚਿਰ ਹੈਗੇ ਆ, ਇਹਨਾਂ ਦੀ ਟੇਕ ਕੇਅਰ ਕੀਤੀ ਜਾਵੇ, ਸਾਂਭਿਆ ਜਾਵੇ, ਇਹੀ ਸਭ ਤੋਂ ਵੱਡਾ ਕਾਰਜ ਆ ਮੈਂ ਤਾਂ ਕਹਿੰਦਾ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਉੱਥੇ ਕੰਮ ਕੀ ਹੈਗਾ ਆਪਣਾ ਹੁਣ ਜੀ ਇਸ ਟਾਈਮ?
ਉੱਥੇ ਮੈਂ ਹਾਂ ਟਰੱਕ ਹੀ ਚਲਾਇਆ ਥੋੜ੍ਹਾ ਟਾਈਮ, ਅਤੇ ਉਦੋਂ ਨੂੰ ਫਿਰ ਮਾਤਾ ਢਿੱਲੀ ਮੱਠੀ ਹੋ ਗਈ ਅਤੇ ਫਿਰ ਮੈਂ ਆ ਗਿਆ ਸੀ।
ਹਾਂਜੀ। ਠੀਕ ਆ।
ਅਤੇ ਫਿਲਪੀਨ 'ਚ ਮੇਰਾ ਮਨੀਲੇ ਹੁੰਦਾ ਸੀ ਫਾਈਨਾਂਸ ਦਾ ਕੰਮ ਆਪਦਾ।
ਠੀਕ ਹੈ ਜੀ।
ਹਾਂ, ਜਿਹੜੇ ਮੈਨੂੰ ਆਹ ਵੀਡੀਓ ਤੁਹਾਡੀ ਦੇਖਣਗੇ ਐਂਗਲਿਸ਼ ਸਿਟੀ ਵਾਲੇ, ਪੰਪਾਂਗੇ ਵਾਲੇ, ਉਹਨਾਂ ਨੂੰ ਤਾਂ ਪਤਾ ਹੀ ਹੋਊਗਾ।
ਹੂੰ ਹਾਂ ਹੂੰ
ਅਤੇ ਬਾਕੀ ਵੀ ਜਿਹੜੇ ਮੇਰੇ ਵੀਰ ਆਉਣਾ ਚਾਹੁੰਦੇ ਆ, ਕੰਮ ਕਰਨਾ ਚਾਹੁੰਦੇ ਆ, ਕੰਮ ਕਰਨ ਦੀ ਨੀਤ ਹੋਣੀ ਚਾਹੀਦੀ ਆ ਅਤੇ ਕੰਮ ਕੋਈ ਵੀ ਕਰ ਸਕਦੇ ਹੋ।
ਹੂੰ। ਠੀਕ ਹੈ ਜੀ। ਸਹੀ ਗੱਲ ਹੈ, ਇਹ ਤਾਂ ਗੱਲ।
ਤੁਹਾਡੀ ਆਪਦੀ ਡੈਡੀਕੇਸ਼ਨ ਚਾਹੀਦੀ ਆ ਅਤੇ ਫੋਕਸ ਚਾਹੀਦਾ ਕੰਮ 'ਤੇ।
ਹੂੰ, ਠੀਕ ਹੈ ਜੀ। ਠੀਕ,
ਬਸ ਝੂਠ ਨਾ ਹੋਵੇ ਕੰਮ 'ਚ।
ਹਾਂ, ਬਾਕੀ ਇਹ ਆ ਵੀ ਜਿਹੜਾ ਜੇ ਸੱਚਾਈ ਦੇ ਨਾਲ ਤੁਸੀਂ ਕੰਮ ਕਰਨਾ, ਚੱਲਦਾ ਸਲੋਅ ਆ ਅਤੇ ਪਰ ਪੱਕਾ ਹੁੰਦਾ ਕੰਮ ਉਹ।
ਝੂਠ, ਹਾਂ। ਹੂੰ। ਠੀਕ ਆ।
ਜਿਹੜਾ ਝੂਠ ਦੇ ਸਹਾਰੇ ਨਾਲ ਕੰਮ ਚਲਾਉਣਾ, ਉਹ ਛੇਤੀ ਹੋ ਸਕਦਾ ਚੱਲ ਪਏ, ਪਰ ਲੰਬਾ ਟਾਈਮ ਨਹੀਂ ਚੱਲਦਾ ਉਹ।
ਠੀਕ ਹੈ ਜੀ। ਹੂੰ, ਸਹੀ ਗੱਲ ਹੈ ਜੀ।
ਹਾਂ, ਠੱਗੀ ਬੇਈਮਾਨੀ ਨਾਲ।
ਉਰੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਆਏ ਨੂੰ ਦੁਬਾਰੇ ਪੰਜਾਬ ਦੇ ਵਿੱਚ ਜੀ?
ਮੈਨੂੰ ਹੋਈ ਚੱਲੇ ਛੇ ਮਹੀਨੇ ਹੁਣ।
ਛੇ ਮਹੀਨੇ ਹੋ ਗਏ। ਠੀਕ ਹੈ ਜੀ।
ਜਦੋਂ ਆਇਆ ਬਸ ਉਦੋਂ ਦਾ ਇੱਧਰ ਬਿਲਡਿੰਗ ਪਾਉਣ ਲੱਗੇ ਹੋਏ ਸੀਗੇ ਅਤੇ ਬਸ ਹੁਣ ਬਿਲਡਿੰਗ ਦਾ ਕੰਮ ਨਿਬੜ ਗਿਆ ਅਤੇ ਫਿਟਿੰਗ ਫੁਟਿੰਗ ਸਾਰੀ ਹੋ ਗਈ।
ਅੱਛਾ। ਠੀਕ ਹੈ ਜੀ। ਠੀਕ ਹੈ ਜੀ। ਕਿੱਡਾ ਵੱਡਾ ਫਾਰਮ ਆ ਜੇ ਆਪਾਂ ਇਹ ਫਾਰਮ ਦੀ ਗੱਲਬਾਤ ਕਰੀਏ?
ਇਹ ਜਿਹੜੀ ਨਵੀਂ ਬਿਲਡਿੰਗ ਪਾਈ ਆ, ਇਹ ਆਪਣੀ ਹੈਗੀ ਆ
ਹਾਂ।
ਪਝੱਤਰ ਫੁੱਟ ਲੰਮੀ,
ਪਝੱਤਰ ਫੁੱਟ ਲੰਬੀ ਅਤੇ ਤੀਹ ਫੁੱਟ ਚੌੜੀ, ਪਝੱਤਰ ਬਾਏ ਤੀਹ ਆ।
ਠੀਕ ਹੈ ਜੀ। ਕਿੰਨਾ ਖਰਚਾ ਕਿੰਨਾ ਆ ਗਿਆ ਜੀ?
ਜਿਹੜੀ ਪੁਰਾਣੀ ਆ ਉਹ ਸ ਹੈਂ
ਖਰਚਾ ਤਾਂ ਨਹੀਂ ਛੇੜ
ਕਿੰਨਾ ਖਰਚਾ ਆ ਗਿਆ?
ਖਰਚਾ ਤਾਂ ਹਜੇ ਟੋਟਲ ਤਾਂ ਮੈਂ ਕਾਪੀ 'ਤੇ ਲਾਉਣਾ ਹੈਗਾ, ਲਿਖਿਆ ਹੋਇਆ ਟੋਟਲ ਸਾਰਾ,
ਹਾਂਜੀ।
ਵੀਹ ਬਾਈ ਲੱਖ ਤੇ ਚਲੇ ਗਿਆ ਮਿੱਟੀ।
ਅਤੇ ਵੀਹ ਲੱਖ ਦੇ ਕਰੀਬ ਲੱਗ ਗਿਆ ਇਹਦੇ 'ਤੇ।
ਇਹਦੇ ਉੱਪਰ ਹੀ।
ਹਾਂਜੀ, ਹਾਂ ਹਾਂ,
ਠੀਕ ਹੈ ਜੀ। ਮੁਨਾਫਾ ਹੋ ਜੂ, ਕਿਵੇਂ ਲੱਗ ਰਿਹਾ ਤੁਹਾਨੂੰ? ਕਿਉਂਕਿ ਤੁਹਾਨੂੰ ਛੇ ਮਹੀਨੇ ਹੋ ਗਏ।
ਆਹ ਤੈਨੂੰ ਕੱਢ ਕੇ ਦਿਖਾਵਾਂਗੇ, ਤੈਨੂੰ ਵੀਡੀਓ ਤੈਨੂੰ ਹੀ ਦੱਸਾਂਗੇ।
ਤੁਹਾਨੂੰ ਕੱਢ ਕੇ ਦਿਖਾਵਾਂਗੇ। ਹਾਂ, ਅਗਲੀ ਵਾਰੀ ਤੁਹਾਨੂੰ ਸੱਦਾਂਗੇ, ਫੇਰ ਮੌਕਾ ਦੇਵਾਂਗੇ।
ਅੱਛਾ, ਠੀਕ ਹੈ।
ਹਾਂ
ਲੈ ਵੀ ਦੇਖ ਸਕਦੇ ਹੋ, ਮਤਲਬ ਕਿ ਪੂਰਾ ਖਰਚਾ ਕੀਤਾ ਆਪਾਂ ਇਹਦੇ ਉੱਪਰ, ਹਨਾ ਜੀ।
ਹਾਂ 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 ਹਾਂਜੀ, ਜ਼ਰੂਰ।
ਅੰਦਰ ਚੱਲੀਏ ਆਪਾਂ ਇੱਕ ਵਾਰੀ, ਹਨਾ? ਆਹ ਤੁਹਾਨੂੰ ਆਪਾਂ ਅੰਦਰੋਂ ਦਿਖਾਉਂਦੇ ਆ ਵੀ ਸਾਰਾ ਕੁਝ ਆਟੋਮੈਟਿਕ ਹੀ ਹੈ ਇਹਦੇ ਵਿੱਚ, ਹਨਾ।
ਨਹੀਂ ਰੋ ਮੇਰੇ ਆਹ ਲਾਤੇ ਆ, ਉਹ ਦੇਖ ਆਪਾਂ ਚਲਾਉਂਦੇ ਆ, ਪਰ ਡੱਬੇ 'ਚ ਟੰਗੀ ਦੇਣੇ ਨੇ।
ਫਿਲਹਾਲ ਹਜੇ ਹੋ ਰਿਹਾ ਜੀ। ਹਾਂ, ਦੱਸਿਆ ਜੀ। ਬਾਪੂ ਜੀ ਕਹਿੰਦੇ ਵੀ ਅਜੇ ਕਰ ਰਹੇ ਨੇ, ਦੇਖ ਸਕਦੇ ਹੋਗੇ।
ਹਾਂਜੀ, ਇਹ ਆਪਾਂ
ਲੈ ਵੀ ਜਗਾੜੂ ਜਿਹਾ ਕੰਮ ਨਹੀਂ ਹੈਗਾ।
ਨਾ ਨਾ ਨਾ, ਆਪਾਂ ਜਗਾੜੂ ਵਾਲਾ ਕੀਤਾ ਹੀ ਨਹੀਂ।
ਹਾਂ, ਸਹੀ ਗੱਲ ਹੈ ਜੀ।
ਆਪਾਂ ਤਾਂ ਜੇ ਤਾਂ ਭੱਜ ਤੜਕਾ ਜਿਹਾ ਕਰਨਾ ਹੋਵੇ ਤਾਂ ਉਹ ਕਰੀਏ ਜਗਾੜੂ ਕੰਮ,
ਆਟੋਮੈਟਿਕ ਡਰਿੰਕਿੰਗ ਸਿਸਟਮ ਲਾਤਾ ਇਹ।
ਹਾਂ ਜੀ, ਹਾਂ ਸਹੀ ਗੱਲ ਆ ਬਈ, ਲੰਮਾ ਚਲਾਉਣਾ ਹੈਗਾ ਬਾਪੂ ਜੀ।
ਆਪਾਂ ਤਾਂ ਲੰਮਾ ਚਲਾਉਣਾ ਹੈ। ਹੈਂ, ਪੋਤੇ ਨੂੰ ਤਾਂ ਸੰਭਾਤਾ ਮੰਨਣਾ, ਕਹਾਂ ਪੜੋਤੇ ਨੂੰ ਵੀ ਦੇਣ ਕੇ ਜਾਣਾ ਵੀ ਕਰ ਬਈ ਆਹ।
ਅੱਛਾ, ਠੀਕ ਹੈ ਜੀ,
ਹੂੰ
ਕਿਸੇ ਦੇ ਕੰਮ ਕਰਨੋਂ ਦਿਹਾੜੀ ਜਾਣ ਨੂੰ ਆਪਦਾ ਥੋੜਾ ਕਰ ਲਓ, ਵਧੀਆ ਹੈਂ।
ਸਹੀ ਗੱਲ ਹੈ ਜੀ। ਉਰੇ ਕਿੰਨੇ ਆ ਜਾਣਗੇ ਮੁਰਗੇ ਮੁਰਗੀਆਂ ਜੀ? ਆਪਾਂ ਇਹਦੇ ਵਿੱਚ ਵੱਡਿਆਂ ਦੀ ਗੱਲਬਾਤ ਕਰੀਏ ਜੀ, ਕਿੰਨੇ ਵਾਲਾ ਹੈਗਾ ਇਸ ਟਾਈਮ?
ਇਹ ਜੀ ਇਹਦੇ ਵਿੱਚ ਇਹਦੇ ਵਿੱਚ ਪੱਚੀ ਸੌ ਬਰਡ ਆ ਜਾਊਗਾ ਨਵੀਂ ਬਿਲਡਿੰਗ 'ਚ।
ਪੱਚੀ ਸੌ ਬਾੜ ਆ ਜਾਊ ਵੱਡਾ।
ਹਾਂ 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 ਹਾਂ
ਠੀਕ ਆ। ਹੁਣ ਕਿੰਨਾ ਇਸ ਟਾਈਮ ਇਹਦੇ ਵਿੱਚ?
ਇਹਦੇ ਵਿੱਚ ਹੁਣ ਤਾਂ ਤੇਰਾਂ ਤੇਰਾਂ ਕੁ ਸੌ ਆ ਹੁਣ ਸਾਰਾ।
ਮਤਲਬ ਹਜ਼ਾਰ ਪੰਦਰਾਂ ਸੌ ਹੋਊਗਾ ਨਾ ਜੀ ਇੱਕ ਤੇ ਤੇਰਾਂ ਕੁ ਸੌ ਆ।
ਹਾਂ ਹਾਂ ਹਾਂ
ਇਹ ਵੀ ਤੇਰਾਂ ਕੁ ਸੌ ਆ, ਦੇਖ ਸਕਦੇ ਹੋਗੇ। ਇਹ ਆਰ ਆਈ ਬਰੀਡ ਹੈ ਨਾ ਜੀ?
ਇਹ ਆਰ ਆਈ ਆਰ ਆ ਤੇ ਉਹ ਮੇਰੇ ਕੋਲ ਜਿਹੜੀਆਂ ਆਂਡੇ ਦਿੰਦੀਆਂ ਲੇਅਰ ਆ, ਉਹ ਉਹ ਹੈਗੀਆਂ ਮਤਲਬ ਡੇਢ ਕੁ ਸਾਲ ਓਲਡ।
ਹਾਂ ਜੀ, ਹਾਂ ਠੀਕ ਹੈ। ਆਜੋ ਮਾੜੇ ਅੱਗੇ ਚੱਲਦੇ। ਫਾਰਮ ਦੇਖ ਸਕਦੇ ਹੋ ਬਈ, ਜਮਾ ਸਾਫ ਆ ਫਾਰਮ, ਦੇਖ ਸਕਦੇ ਹੋ। ਸੁੱਕਾ ਰੱਖਦੇ ਹੋ ਨਾ ਜਮਾ ਜੀ?
ਹਾਂਜੀ ਹਾਂ।
ਕਿਵੇਂ ਕਰਦੇ ਹੋ ਸਾਫ ਸਫਾਈ, ਕਿਵੇਂ ਚੱਲਦਾ ਕੰਮ ਜੀ ਆਪਣੇ?
ਸਾਫ ਸਫਾਈ ਤਾਂ ਇਹ ਆ ਵੀ ਥੱਲੇ ਇਹਦੇ ਪਹਿਲਾਂ ਆਪਾਂ ਚੌਲਾਂ ਦਾ ਜਿਹੜਾ ਛਿਲਕਾ ਹੁੰਦਾ ਉਹ ਵਿਛਾ ਕੇ ਤੇ ਫਿਰ ਉੱਪਰ ਛੱਡੇ ਸੀਗੇ ਜਾਨਵਰ।
ਹੂੰ ਹਾਂਜੀ,
ਬਾਕੀ ਤਾਂ ਇਹ ਆਪ ਹੀ ਥੱਲਿਓਂ ਪੈਰਾਂ ਨਾਲ ਉਹ ਕਰਦੇ ਰਹਿੰਦੇ ਆ,
ਠੀਕ ਹੈ ਜੀ।
ਫੇਰ ਯਾਰ ਸਮੈਲ ਤਾਂ ਆਉਂਦੀ ਨਹੀਂ ਜੇ ਪਾਣੀ ਨਾ
ਪੱਟਦੇ ਰਹਿੰਦੇ ਆ।
ਹਾਂ
ਪਵੇ, ਪਾਣੀ ਖਰਾਬ ਕਰਦਾ।
ਜੇ ਪਾਣੀ ਡੁੱਲ ਜੇ, ਥੱਲਿਓਂ ਗਿੱਲਾ ਹੋ ਜਾਵੇ ਫੇਰ ਸਮੈਲ ਆਉਂਦੀ ਆ, ਅਦਰਵਾਈਜ਼ ਵੀ ਆਉਂਦੀ ਨਹੀਂ ਸਮੈਲ। ਬਾਕੀ ਆਪਾਂ ਵੈਂਟੀਲੇਸ਼ਨ ਦਾ ਆਹ ਕੀਤਾ ਹੋਇਆ ਪ੍ਰਬੰਧ, ਪੱਖੇ ਇੱਕ ਪਾਸੇ ਨੂੰ ਕੱਢੇ ਜਾਂਦੇ ਆ।
ਠੀਕ ਹੈ ਜੀ। ਹੂੰ ਪੱਖੇ ਪੱਖੇ ਦੇਖ ਸਕਦੇ ਹੋ ਵੀ, ਪੱਖੇ ਵੀ ਲਾਏ ਹੋਏ ਆ ਨਾ।
ਹਾਂ ਹਾਂ ਸਾਰਾ ਬਿਜਲੀ ਦੀ ਫਿਟਿੰਗ, ਪਾਣੀ ਦੀ ਫਿਟਿੰਗ ਹੋ ਗਈ।
ਹੂੰ ਪਾਣੀ ਵਾਲਾ ਹਜੇ ਹੋਇਆ ਨਹੀਂ ਜੁਗਾੜ ਪੂਰਾ ਹਨਾ।
ਹਾਂ ਨਹੀਂ, ਬਸ ਉਹ ਟੰਗਣ ਵਾਲੇ ਰਹਿੰਦੇ ਹੈਗੇ ਡਰਿੰਕਰ, ਕਿਉਂਕਿ ਉੱਪਰ ਟੈਂਕੀ ਦੀ ਫਿਟਿੰਗ ਅੱਜ ਸ਼ਾਮ ਨੂੰ ਹੋ ਜੂਗੀ ਤੇ ਲੱਗ ਜਾਣਗੇ ਡਰਿੰਕਰ।
ਹੂੰ ਠੀਕ ਹੈ ਜੀ।
ਪਾਣੀ ਆਟੋਮੈਟਿਕ ਹੋ ਜੂ, ਬਸ ਫੀਡ ਫੀਡ ਦਾ ਰਹਿ ਜੂ ਇਕੱਲਾ।
ਲੈ ਵੀ ਠੀਕ ਹੈ ਜੀ।
ਹਾਂਜੀ ਹਾਂ।
ਲੈ ਵੀ ਮਿੱਤਰੋ ਦੇਖ ਸਕਦੇ ਹੋਗੇ ਇਹ ਕਿੰਨੀ ਹਾਈਟ ਕਿੰਨੀ ਰੱਖੀ ਹੈ ਇਹਦੀ ਆਪਾਂ? ਇਹ ਨੌ ਫੁੱਟ ਦੇ ਹੱਥ ਪਾਈ ਹੈ ਇਹ।
ਇਹਦੀ ਨੌ ਫੁੱਟ ਤੇ ਛੱਤ ਪਾਈ ਹੋਈ ਆਪਾਂ ਇਹ। ਹਾਂ, ਕਿਉਂਕਿ ਆਪਣਾ ਇਹ ਵੈਸੇ ਤਾਂ ਪੋਲਟਰੀ ਫਾਰਮ ਦੀ ਥੋੜ੍ਹੀ ਛੱਤ ਤੋਂ ਨੀਵੀਂ ਹੁੰਦੀ ਆ।
ਹਾਂ ਜੀ,
ਇਹ ਆਪਣਾ ਪਹਿਲਾਂ ਸੀਗਾ ਫਾਰਮ ਬੱਕਰੀਆਂ ਦਾ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਉਹ ਫਿਰ ਜਿਹੜੀਆਂ ਸਾਈਡਾਂ ਵਾਲੀਆਂ ਜਾਲੀਆਂ ਸੀ ਉਹ ਉੱਚੀਆਂ ਲੱਗੀਆਂ ਹੋਈਆਂ ਸੀ, ਫਿਰ ਮੈਂ ਪਟਾ ਕੇ ਨੀਵੀਆਂ ਕਰਾਉਣ ਦੀ ਬਜਾਏ ਫਿਰ ਉਸੇ ਲੈਵਲ 'ਤੇ ਛੱਤ ਪਾਤੀ ਇਹ।
ਸਹੀ ਗੱਲ ਹੈ। ਇਹ ਫਾਇਦਾ ਹੀ ਹੈ ਵੈਸੇ ਉੱਚੀ ਜੇ ਆਪਾਂ ਰੱਖ ਲਈਏ ਨਾ ਥੋੜਾ ਜਿਹਾ ਹਵਾ ਕਰ।
ਹਾਂ, ਫਾਇਦਾ ਇਹਦਾ ਇਹ ਆ ਵੀ ਹਵਾ ਕ੍ਰੋਸ ਹੁੰਦੀ ਹੈ ਗਰਮੀਆਂ 'ਚ, ਸਿਆਲਾਂ ਦੇ ਵਿੱਚ ਥੋੜ੍ਹੀ ਜਿਹੀ ਛੱਤ ਨੀਵੀਂ ਦਾ ਇਹ ਫਾਇਦਾ ਹੁੰਦਾ ਵੀ ਉਹਨੂੰ ਹੀ ਅੰਦਰੋਂ ਗਰਮ ਕਰਨਾ ਸੌਖਾ ਹੁੰਦਾ।
ਹੂੰ ਹੀਟ। ਠੀਕ ਹੈ ਜੀ। ਹੁਣ ਫਿਰ ਕਿਵੇਂ ਕਰੋਗੇ ਇਹਨੂੰ ਅੱਗੇ ਜਾ ਕੇ ਸਿਆਲਾਂ ਦੇ ਵਿੱਚ ਹੀਟ ਦਾ?
ਤੇ ਕਿਉਂ ਇਹਦੇ ਵਿੱਚ ਆਪਾਂ ਬਲੋਰ ਵੀ ਲਾਵਾਂਗੇ ਤੇ ਨਾਲ ਨਾਲ ਆਪਦੀਆਂ ਭੱਠੀਆਂ ਬਣਾਵਾਂਗੇ।
ਅੱਛਾ ਜੀ, ਪੱਠੇ ਬਣਾਵਾਂਗੇ।
ਦੋ ਸੌ ਲੀਟਰ ਵਾਲਾ ਜਿਹੜਾ ਡਰਮ ਹੁੰਦਾ ਲੋਹੇ ਦਾ, ਉਹਦੀਆਂ ਭੱਠੀਆਂ ਬਣਾਵਾਂਗੇ ਤੇ ਉਹਦੇ ਨਾਲ ਅੰਦਰ ਹੀਟ ਮੇਨਟੇਨ ਕਰਾਂਗੇ।
ਠੀਕ ਹੈ ਜੀ। ਹੂੰ ਹੀਟ ਮੇਨਟੇਨ ਕਰੋਗੇ।
ਹਾਂ ਹਾਂ।
ਠੀਕ ਹੈ ਜੀ।
ਸਿਆਲ ਚ ਐਡੀ ਲੋੜ ਨਹੀਂ ਪੈਣੀ ਪਾਸੇ ਤੋਂ ਹਵਾ।
ਇਹ ਕਿੱਡੀ ਵੱਡੀ ਮੁਰਗੀ ਹੋ ਗਈ ਜੇ ਆਪਾਂ ਇਹਦੀ ਗੱਲਬਾਤ ਕਰੀਏ ਜੀ?
ਇਹ ਆਪਣੇ ਕੋਲੇ ਜੀ ਇਹ ਤਿੰਨ ਮਹੀਨਿਆਂ ਦੀ ਇਸ ਟਾਈਮ ਆਰ ਆਈ ਆਰ ਜਿਹੜੇ ਆਪਣੇ ਤਿੰਨ ਮਹੀਨਿਆਂ ਦੇ ਹੋ ਗਏ ਤੇ ਇਹ ਆਪਣੇ ਜਿਹੜੇ ਪੰਜਾਹ ਪਰਸੈਂਟ ਮੁਰਗੇ ਇਹਨਾਂ 'ਚ, ਪੰਜਾਹ ਪਰਸੈਂਟ ਮੁਰਗੀ ਅਸੀਂ ਰੱਖਾਂਗੇ ਟੇਬਲ ਐਗ ਵਾਸਤੇ, ਤੇ ਮੁਰਗੇ ਜਿਹੜੇ ਆ ਸਾਰੇ ਅਗਲੇ ਮਹੀਨੇ ਸੇਲ ਕਰਾਂਗੇ।
ਹੂੰ ਅੱਛਾ ਜੀ, ਠੀਕ ਹੈ। ਅਗਲੇ ਮਹੀਨੇ ਸੇਲ ਕਰੋਗੇ ਜੀ।
ਜੇ ਵੀਡੀਓ ਦੇ ਵਿੱਚ ਕੋਈ ਵਪਾਰੀ ਭਰਾ ਵੀਡੀਓ ਦੇਖਦਾ ਹੋਵੇ ਤਾਂ ਸਾਡੇ ਨਾਲ ਦਿੱਤੇ ਹੋਏ ਨੰਬਰਾਂ 'ਤੇ ਕੰਟੈਕਟ ਕਰ ਸਕਦਾ, ਜੇ ਕਿਸੇ ਨੇ ਇਕੱਠਾ ਮਾਲ ਖਰੀਦਣਾ ਹੋਵੇ।
ਹੂੰ ਹੂੰ ਠੀਕ ਹੈ ਜੀ।
ਪੰਜ ਕੁ ਸੌ ਮੁਰਗਾ ਆਪਣੇ ਕੋਲੇ ਆਰ ਆਈ ਆਰ ਦਾ ਫੋਰ ਸੇਲ ਆ ਤੇ ਪੰਜ ਸੌ ਪੰਜ ਸੌ ਤੋਂ ਛੇ ਸੌ ਹੈਗਾ ਆਪਣਾ ਬਲੈਕ ਆਸਟਰੋਲੋਪ ਦਾ, ਉਧਰ ਕਾਲੇ, ਉਧਰ ਵੀ ਆਪਾਂ ਦਿਖਾਵਾਂਗੇ ਬਾਅਦ ਚ।
ਹੂੰ ਠੀਕ ਹੈ ਜੀ। ਬਲੈਕ ਆਸਟ੍ਰੋਲੋਪ ਦਾ। ਲਓ ਜੀ, ਆਪਾਂ ਉਧਰ ਚੱਲਦੇ ਹਾਂ ਦੂਜੇ ਪਾਸੇ। ਇਹ ਆਂਡਿਆਂ ਉੱਪਰ ਕਦੋਂ ਆ ਜਾਊਗੀ ਮੁਰਗੀ ਜਿਹੜੀ ਹੈ ਫਿਰ?
ਇਹ ਇਹ ਡੇਢ ਮਹੀਨੇ ਦੇ ਆਂਡੇ ਤੇ ਆ ਜੂਗੀ ਇਹ।
ਅੱਛਾ ਜੀ।
ਹਾਂ ਜੀ,
ਇਹ ਵੀ ਇਹ ਹੈ ਜੀ ਬਲੈਕ ਐਸਟ੍ਰੋਲੋਪ, ਆਸਟ੍ਰੇਲੀਆ ਦੀ ਬਰੀਡ ਆ ਨਾ ਜੀ ਆਪਣਾ?
ਹਾਂਜੀ, ਇਹ ਆਸਟ੍ਰੇਲੀਆ ਦੀ ਬਰੀਡ ਆ ਜੀ, ਤੇ ਆਰ ਆਈ ਆਰ ਦੇ ਮੁਕਾਬਲੇ ਚ ਆਂਡੇ ਦੇਣ ਨੂੰ ਓਨਾ ਹੀ ਕੈਪੇਬਲ ਆ ਇਹ।
ਹਾਂ ਜੀ, ਹਾਂ ਅੱਛਾ ਜੀ।
ਤੇ
ਫਰਕ ਕੀ ਆ ਹੋਰ ਇਹ ਤੋਂ ਜੇ ਆਪਾਂ ਦੋਨਾਂ ਦੀ ਆਪਸ ਦੀ ਗੱਲਬਾਤ ਕਰੀਏ?
ਇਹ ਇੱਕ ਤਾਂ ਸੁਭਾਅ ਪੱਖ ਤੋਂ ਉਹ ਸ਼ਾਂਤ ਸੁਭਾਅ ਥੋੜ੍ਹੀ ਜਿਹੀ, ਇਹ ਅਗਰੈਸਿਵ ਆ ਲੜਨ ਲੁੜਨ ਨੂੰ, ਤੇ ਬਾਕੀ ਇਹ ਉਹਦੇ ਨਾਲੋਂ ਭਾਰ ਆਪਦਾ ਜ਼ਿਆਦਾ ਵਧਾਉਂਦੀ ਆ ਮੁਰਗੀ, ਉਹਦੀ ਮੁਰਗੀ ਹਲਕੀ ਰਹਿੰਦੀ ਆ ਭਾਰ 'ਚ।
ਹਾਂ ਅੱਛਾ ਜੀ, ਠੀਕ ਆ। ਅੱਛਾ ਜੀ, ਇਹ weight ਜ਼ਿਆਦਾ ਲੈ ਜਾਂਦੇ।
ਆਂਡੇ ਦੇਣ ਦਾ ਪੀਰੀਅਡ ਦੋ ਕੁ ਸਾਲ ਦਾ ਹੁੰਦਾ ਮੁਰਗੀ ਦਾ, ਉਸ ਤੋਂ ਬਾਅਦ ਜਦੋਂ ਫਿਰ ਮੀਟ ਪਰਪਜ਼ ਨਾਲ ਆਪਾਂ ਵੇਚਣੀ ਹੁੰਦੀ ਆ ਤਾਂ ਇਹ ਮੁਰਗੀ ਉਹਦੇ ਨਾਲ ਵਧੀਆ ਪੈਸੇ ਵਟਾ ਜਾਂਦੀ ਆ, ਕਿਉਂਕਿ ਭਾਰੀ ਹੁੰਦੀ ਆ ਇਹ।
ਹੂੰ ਵਧੀਆ, ਠੀਕ ਹੈ ਜੀ। ਖੁਰਾਕ ਦਾ ਕਿੰਨਾ ਫਰਕ ਆ ਜੀ ਇਹਨਾਂ ਆਪਸ ਦੇ ਵਿੱਚ ਜੀ?
ਖੁਰਾਕ ਲਗਭਗ ਇੱਕੋ ਜਿਹੀ ਖਾਂਦੀਆਂ ਇਹ।
ਅੱਛਾ ਜੀ, ਆ ਜਾਓ ਮਾੜਾ ਇੱਧਰ ਨੂੰ ਆ ਜਾਓ ਜੀ।
ਹਾਂਜੀ ਹਾਂ,
ਹੁਣ ਆਪਾਂ ਕਨੇਡਾ ਚੋਂ ਆਏ ਸੀਗੇ ਜੀ, ਠੀਕ ਹੈ ਜੀ।
ਹਾਂਜੀ।
ਉਰੇ ਕਿਵੇਂ ਸਿੱਖਿਆ ਮੁਰਗਿਆਂ ਦਾ ਕੰਮ ਆ ਕੇ? ਮਤਲਬ ਇੱਕੋ ਲੱਤ ਔਖਾ ਨਹੀਂ ਹੋਣ ਲੱਗਿਆ ਹੋਣਾ ਜੀ?
ਨਹੀਂ, ਇੱਕ ਤਾਂ ਆਪਣੇ ਕੋਲੇ ਤੁਹਾਨੂੰ ਪਤਾ ਹੀ ਆ ਵੀ ਪਿਛਲੇ ਇੱਕ ਸਾਲ ਤੋਂ ਪੰਜ ਛੇ ਸੌ ਬਰਡ ਤਾਂ ਰੱਖਿਆ ਵਾ ਸੀਗਾ ਪਹਿਲਾਂ, ਤੇ ਉਹਨੂੰ ਬਸ ਵਧਾਇਆ ਹੀ ਆ ਆਪਾਂ ਹੁਣ, ਕਿਉਂਕਿ ਉਹ ਜਿਹੜਾ ਪੰਜ ਸੌ ਦਾ ਐਕਸਪੀਰੀਅੰਸ ਸੀ ਸਾਡਾ ਬਹੁਤ ਵਧੀਆ ਰਿਹਾ ਤੇ ਮੁਨਾਫਾ ਵੀ ਵਧੀਆ ਰਿਹਾ।
ਠੀਕ ਹੈ ਜੀ, ਠੀਕ ਹੈ ਜੀ। ਹੂੰ ਠੀਕ ਹੈ ਜੀ, ਠੀਕ ਆ,
ਪੰਤਾਲੀ ਮਤਲਬ ਪੈਂਤੀ ਤੋਂ ਪੰਤਾਲੀ ਹਜ਼ਾਰ ਦੇ ਵਿੱਚ ਸੇਲ ਹੋ ਜਾਂਦੀ ਸੀ ਮਹੀਨੇ ਦੀ ਉਹਦੇ, ਹਾਂ, ਆਂਡਿਆਂ ਉਂਡਿਆਂ ਦੀ।
ਠੀਕ ਆ। ਹੂੰ ਅੱਛਾ ਜੀ, ਠੀਕ ਠੀਕ ਹੈ ਜੀ।
ਫਿਰ ਮੈਂ ਸੋਚਿਆ ਵੀ ਜਦੋਂ ਇੰਨੇ ਕੁ ਪੰਜ ਆਪਣਾ ਮੁਰਗੀਆਂ ਨਾਲ ਇੰਨੀ ਸੇਲ ਹੋ ਰਹੀ ਆ ਤਾਂ ਇਹਨੂੰ ਕਿਉਂ ਨਾ ਵਧਾਇਆ ਜਾਵੇ।
ਹੂੰ ਹਾਂ, ਵਧਾ ਲਈ ਆਪਾਂ ਇਹ।
ਹਾਂ, ਬਾਕੀ ਆਪਣਾ ਇਹ ਆ ਵੀ ਨਾਲ ਘਰ ਆਪਣਾ, ਇੱਥੇ ਕਿਤੇ ਚੱਲ ਕੇ ਨਹੀਂ ਜਾਣਾ, ਤੇ ਜਿਹਨੂੰ ਲੋੜ ਆ ਆਪਣੇ ਕੋਲੇ ਚੱਲ ਕੇ ਆਉਂਦਾ ਅਗਲਾ, ਹਨਾ।
ਠੀਕ ਹੈ ਜੀ। ਹੂੰ ਸਹੀ ਗੱਲ ਹੈ ਜੀ। ਠੀਕ ਹੈ ਜੀ। ਉਰੇ ਬੰਦੇ ਹੈਗੇ ਆ ਕੰਮ ਕਰਨ ਵਾਲੇ ਜਾਂ ਫਿਰ ਆਪਾਂ ਆਪ ਹੀ ਕਰ ਰਹੇ ਆ ਜਾਂ?
ਨਹੀਂ, ਮੈਂ ਕੋਸ਼ਿਸ਼ ਮੇਰੀ ਇਹ ਆ ਵੀ ਜਿੰਨਾ ਲੇਬਰਲੈਸ ਕੀਤਾ ਜਾਵੇ ਇਹਨੂੰ ਬਿਜ਼ਨਸ ਨੂੰ, ਓਨਾ ਕਰੂੰਗਾ।
ਹੂੰ ਠੀਕ, ਆਟੋਮੈਟਿਕ ਹੋ ਗਿਆ ਜੀ।
ਵੀ ਪਾਣੀ ਦਾ ਤਾਂ ਆਟੋਮੈਟਿਕ ਹੋ ਹੀ ਗਿਆ, ਤੇ ਹੋ ਸਕਿਆ ਤਾਂ ਮੈਂ ਫੀਡ ਦਾ ਵੀ ਆਟੋਮੈਟਿਕ ਕਰਨ ਦੀ ਕੋਸ਼ਿਸ਼ ਕਰੂੰਗਾ ਵੀ ਆਪਾਂ ਨੂੰ ਲੇਬਰ ਦੀ ਲੋੜ ਪਵੇ ਨਾ, ਕਿਉਂਕਿ ਅੱਜ ਦੀ ਘੜੀ ਬਿਜ਼ਨਸ ਉਹੀ ਕਾਮਯਾਬ ਆ ਜਿਹੜਾ ਲੇਬਰ 'ਤੇ ਡਿਪੈਂਡ ਨਹੀਂ ਹੈਗਾ।
ਠੀਕ ਹੈ, ਸਹੀ ਗੱਲ ਹੈ। ਹੂੰ ਸਹੀ ਗੱਲ ਹੈ।
ਜਿੰਨਾ ਹੋ ਸਕੇ ਵੀ ਉਹਨੂੰ ਆਟੋਮੈਟਿਕ ਕੀਤਾ ਜਾਵੇ, ਤਾਂ ਕਿ ਲੇਬਰ ਦਾ ਕੋਈ ਪਤਾ ਨਹੀਂ ਕਦੋਂ ਬੰਦਾ ਹਟ ਜੇ, ਕਦੋਂ ਭੱਜ ਜੇ, ਤੇ ਜੇ ਲੇਬਰ ਦੀ ਆਸ 'ਤੇ ਆਪਾਂ ਕੰਮ ਵਿੱਢਿਆ ਹੋਊਗਾ ਤਾਂ
ਹੂੰ ਠੀਕ ਹੈ ਜੀ। ਕੁਛ ਵੀ ਹੋ ਸਕਦਾ। ਸਹੀ ਗੱਲ ਹੈ, ਸਹੀ ਗੱਲ ਹੈ ਜੀ,
ਔਖਾ ਹੋ ਜਾਂਦਾ ਜਦੋਂ ਲੇਬਰ ਇੱਕਦਮ ਸਾਥ ਛੱਡ ਜਾਂਦੀ ਹੈ।
ਸਹੀ ਗੱਲ ਹੈ ਜੀ। ਤੇ ਠੀਕ ਹੈ ਜੀ।
ਫਿਲਹਾਲ ਅਸੀਂ ਆਪ ਹੀ ਚਲਾ ਰਹੇ ਹਾਂ ਇਹਨੂੰ।
ਕਮਾਈ ਕਿੱਥੋਂ ਆਊਗੀ, ਕਿਵੇਂ ਆਊਗੀ, ਕਿੰਨੀ ਆ ਸਕਦੀ ਹੈ ਜੀ ਤੁਹਾਡੇ ਹਿਸਾਬ ਨਾਲ ਇਹਦੇ ਵਿੱਚੋਂ ਜੀ?
ਆਪਾਂ ਜੀ ਦੇਖੋ, ਜਿਹੜੀ ਮੁਰਗੀ ਆ, ਪਹਿਲੀ ਗੱਲ ਤਾਂ ਸਿਆ ਸਰਦੀਆਂ ਦੇ ਟਾਈਮ 'ਚ ਤਾਂ ਏਵਲ ਟੇਬਲ ਐਗ ਦੀ ਜਿਹੜੀ ਬਹੁਤ ਡਿਮਾਂਡ ਹੁੰਦੀ ਹੈ, ਸਾਡੇ ਤੋਂ ਉਹੀ ਨਹੀਂ ਪੂਰਾ ਹੁੰਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੈ ਜੀ।
ਬਾਕੀ ਰਹਿ ਗਈ ਸਮਰ ਦੇ ਵਿੱਚ, ਗਰਮੀਆਂ ਦੇ ਵਿੱਚ ਆਂਡੇ ਦੀ ਥੋੜ੍ਹੀ ਜਿਹੀ ਡਿਮਾਂਡ ਘੱਟ ਜਾਂਦੀ ਹੈ ਖਾਣ ਵਾਲੇ ਦੀ, ਉਦੋਂ ਆਪਣੀ ਮਸ਼ੀਨ ਲਿਆਂਦੀ ਆ, ਤੁਸੀਂ ਦੇਖੀ ਆ ਵੀਡੀਓ 'ਚ।
ਹੈਚਰੀ ਲਿਆਂਦੀ ਜੀ।
ਹਾਂਜੀ, ਹੈਚਰੀ ਆਪਣੇ ਕੋਲ ਛੇ ਹਜ਼ਾਰ ਆਂਡਾ ਉਹ 'ਚ ਲੱਗਦਾ ਮਸ਼ੀਨ 'ਚ, ਅਤੇ ਆਪਾਂ ਉਹ ਸਾਰਾ ਗਰਮੀਆਂ ਦੇ ਟਾਈਮ 'ਚ ਬੱਚਾ ਕਢਾ ਕੇ ਆਪਾਂ ਵੇਚਦੇ ਹਾਂ।
ਠੀਕ ਹੈ ਜੀ। ਹੂੰ ਠੀਕ ਹੈ ਜੀ, ਠੀਕ ਹੈ। ਵਧੀਆ ਕਮਾਈ ਹੋਊਗੀ ਜੇ ਕੁੱਲ ਮਿਲਾ ਕੇ ਗੱਲਬਾਤ ਕਰੀਏ ਜੀ।
ਅਤੇ ਬਾਕੀ ਆਪਣੇ
ਕਿਵੇਂ ਲੱਗ ਰਿਹਾ ਜੀ ਕਮਾਈ ਦਾ?
ਹਾਂ, ਅਸੀਂ ਤਾਂ ਦੇਖੋ ਜੀ ਫਿਊਚਰ ਵਾਸਤੇ ਮੈਂ ਤਾਂ ਪੋਜ਼ੀਟਿਵ ਸੋਚ ਰਿਹਾ। ਕੰਮ ਜਦੋਂ ਆਪਾਂ ਮਿਹਨਤ ਨਾਲ ਕਰਦੇ ਹਾਂ ਅਤੇ ਡੈਡੀਕੇਸ਼ਨ ਨਾਲ ਕਰਦੇ ਹਾਂ, ਆਪਾਂ ਧਿਆਨ ਨਾਲ ਕਰਦੇ ਹਾਂ, ਇਹਨਾਂ ਦੀ ਬਿਮਾਰੀਆਂ ਦਾ ਬੰਦੇ ਨੂੰ ਪਤਾ ਹੋਣਾ ਚਾਹੀਦਾ।
ਹਾਂ ਹਾਂਜੀ, ਸਹੀ ਗੱਲ।
ਇਹੀ ਆ ਵੀ ਬੰਦੇ ਨੂੰ ਜਿਹੜੇ ਕੰਮ 'ਚ ਪੈਣਾ ਉਹਦੀ ਜਾਣਕਾਰੀ ਹੋਣੀ ਚਾਹੀਦੀ ਆ।
ਹਾਂਜੀ,
ਮੈਂ ਇਹਦੀ ਟ੍ਰੇਨਿੰਗ ਵੀ ਲਾਈ ਸੀ ਕੇ ਵੀ ਕੇ ਆਪਣੇ ਹੰਡਿਆਇਆ, ਅਤੇ ਬਾਕੀ YouTube 'ਤੇ, ਬਾਕੀ ਆਪਣੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਇਹਨਾਂ ਦੀਆਂ ਬੁੱਕਾਂ ਵੀ ਛਪੀਆਂ ਹੋਈਆਂ ਪੋਲਟਰੀ ਦੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਰਿਲੇਟਡ ਉਹ ਉਹ ਤੋਂ ਵੀ ਜਦੋਂ ਟਾਈਮ ਲੱਗੇ ਮੈਂ ਪੜ੍ਹਦਾ ਰਹਿੰਦਾ। ਬਾਕੀ ਹੁਣ ਤਾਂ ਔਨਲਾਈਨ ਬਹੁਤ ਇਨਫੋਰਮੇਸ਼ਨ ਪਈ ਆ ਬੰਦਾ।
ਬਾਪੂ ਜੀ ਆਪਾਂ ਨੂੰ ਲਗਭਗ ਡੇਢ ਸਾਲ ਵਾਂਗੂ ਹੋ ਗਿਆ ਨਾ ਜੀ। ਠੀਕ ਹੈ ਜੀ।
ਹੂੰ
ਰੋਗ ਰੂਗ ਇਹਦੇ ਵਿੱਚ ਕਿੰਨੇ ਕੁ ਪਏ ਨੇ, ਕਿੰਨੇ ਕੁ ਇਹਦੇ ਵਿੱਚੋਂ ਮਰਦੇ ਕਿੰਨੇ ਕੁ ਨੇ, ਜਿਹੜੀ ਮੇਨ ਗੱਲ ਆਉਂਦੀ ਹੈ ਜੀ?
ਜੇ ਜਿਹੜੀ ਜਿਉਂਦੀ ਜਾਨ ਹੈ, ਕੋਈ ਨਾ ਕੋਈ ਤਾਂ ਕਿਸੇ ਨਾ ਕਿਸੇ ਵੇਲੇ ਮਰ ਜਾਂਦਾ।
ਹਾਂਜੀ।
ਬਿਮਾਰੀ ਬਮੂਰੀ ਵਾਲਾ ਚੱਕਰ ਕੋਈ ਨਹੀਂ, ਆਪਣੇ ਕੋਲ ਤਾਂ ਆਇਆ ਨਹੀਂ।
ਆਇਆ ਨਹੀਂ ਹੈਗਾ ਜੀ।
ਹਾਂ,
ਠੀਕ ਆ। ਉਹ ਰੋਕਦੇ ਕਿਵੇਂ ਆ ਗਏ?
ਐ ਮਹੀਨੇ ਖੰਡ ਮਹੀਨੇ ਖੰਡ ਚ ਇੱਕ ਅੱਧਾ ਕੋਈ ਮਰ ਗਿਆ, ਇਹ ਤਾਂ ਦੇਖ ਨੋਰਮਲ ਗੱਲ ਹੈ।
ਹਾਂ, ਉਹ ਨੋਰਮਲ ਗੱਲ ਹੈ ਜੀ। ਹਾਂਜੀ।
ਆਪਣੇ ਕੋਲ ਤਾਂ ਜੇ ਪਤਾ ਨਹੀਂ ਸਫਾਈ ਕਰਕੇ ਆਪਣੇ ਕੋਲੇ ਬਿਮਾਰੀ ਬਮੂਰੀ ਵਾਲਾ ਮਸਲਾ ਕੋਈ ਹੈ ਹੀ ਨਹੀਂ।
ਠੀਕ ਆ।
ਬਾਕੀ ਸਾਡੇ ਨਾਲ ਬਥੇਰੇ ਲੜਦੇ ਬੰਦੇ, ਤੁਸੀਂ ਹਰੇਕ ਨੂੰ ਵਿੱਚ ਵਾੜ ਲੈਂਦੇ, ਜਿਵੇਂ ਉਹ ਹੁਣ ਲੈਣਾ ਆ, ਅਸੀਂ ਕਿਸੇ ਨੂੰ ਰੋਕਿਆ ਵੀ ਨਹੀਂ ਕਦੇ।
ਹਾਂਜੀ ਹਾਂਜੀ। ਅੱਛਾ ਜੀ।
ਉਹ ਆਪੇ ਬਾਬਾ ਨਾਨਕ ਹੀ ਕਹਿੰਦਾ ਯਾਰ ਇਹ ਜਦੋਂ ਐਂ ਚੱਲਦਾ ਵੀ ਐਂ ਚੱਲਣ ਦਿਓ।
ਅੱਛਾ ਜੀ, ਉਹ ਰੋਕਣਾ ਚਾਹੀਦਾ, ਵਿੱਚ ਨਾ ਕੋਈ ਵੜੇ ਜਾਣੀ ਕਿ।
ਰੋਕਣਾ ਚਾਹੀਦਾ ਵੈਸੇ, ਹਾਂ, ਵਿੱਚ ਰੋਕਣਾ ਚਾਹੀਦਾ ਵੀ ਨਾ ਵੜੇ ਨਾ ਵਿੱਚ, ਕਿਉਂ ਬਿਮਾਰੀ ਪਾਣੀ ਬਾਹਰੋਂ ਹੀ ਆਉਂਦੀ ਹੈ।
ਠੀਕ ਆ। ਹਾਂ, ਠੀਕ ਆ ਜੀ। ਇਹ ਦਵਾਈ ਦਵੂਈ ਕਿਹੜੀ ਦੇ ਰਹੇ ਆ ਇਸ ਟਾਈਮ ਇਹਨਾਂ ਨੂੰ ਜ਼ਿਆਦਾ ਜੀ?
ਤੇ ਦਵਾਈਆਂ ਦਾ ਮਿੱਤਰਾ ਬਾਕੀ ਆਪੇ ਹੀ ਪਾਉਂਦਾ ਇਹ।
ਅੱਛਾ ਜੀ। ਉਹ ਬਾਈ ਜੀ ਆਪ ਹੀ ਕਰ ਰਹੇ ਨੇ, ਜੋ ਵੀ ਕਰ ਰਹੇ ਨੇ ਜੀ।
ਹਾਂ, ਮੈਂ ਤਾਂ ਫਿਰ ਇੱਕ ਦੀ ਜਦੋਂ ਲੜਦਾ ਨਹੀਂ ਪਾਈ ਬਾਪੂ, ਮੈਂ ਕਹਿੰਦਾ ਨਾ ਪਾ ਲਾ ਭਾਈ।
ਹੂੰ। ਠੀਕ ਹੈ, ਸਹੀ ਗੱਲ ਹੈ ਜੀ।
ਹਾਂ
ਕੀ ਕੀ ਆਪਣੇ ਕੋਲੇ ਜੋ ਕਿੰਨੇ ਵੇਚਣੇ ਨੇ ਆਪਾਂ ਹੁਣ ਇਸ ਟਾਈਮ ਜੀ?
ਹਾਂ,
ਇਹ ਗੱਲ ਮੁਰਗੇ ਵੇਚਣੇ ਆ।
ਆਪਣੇ ਕੋਲ ਹੋਣਗੇ। ਹਾਂ,
ਠੀਕ ਆ। ਹੋਰ ਤਾਂ ਨਹੀਂ ਕੁਝ ਵੇਚਣ ਵਾਲਾ ਹੈਗਾ? ਵੀ ਕੀ ਕੁਛ ਹੈਗਾ ਆਪਣੇ ਕੋਲੇ ਵੇਚਣ ਵਾਲਾ ਇਸ ਟਾਈਮ ਜੀ?
ਮੁਰਗੀਆਂ ਵੀ ਦੇਵਾਂਗੇ ਕਾਲੀਆਂ, ਜੇ ਕਿਸੇ ਨੇ ਆਂਡੇ ਵਾਲੀਆਂ ਚਾਹੀਦੀਆਂ ਵੱਡੀਆਂ।
ਆਂਡੇ ਵਾਲੇ ਮੁਰਗੀਆਂ।
ਹਾਂ, ਸਾਲ ਹੋ ਗਿਆ ਇਹਨਾਂ ਨੂੰ ਆਂਡੇ, ਆਹ ਇਹਨਾਂ ਨੂੰ, ਹਾਂ ਹੋ ਗਿਆ ਸਾਲ ਆਂਡੇ ਤੇ ਆਈਆਂ ਨੂੰ।
ਕਿੰਨਾ ਟਾਈਮ ਹੋ ਗਿਆ ਇਹਨੂੰ ਆਂਡਿਆਂ ਦੇ ਉੱਪਰ ਆਈ ਇਹਨੂੰ ਜੀ? ਸਾਲ ਹੋ ਗਿਆ ਆਂਡੇ ਦੇ ਉੱਪਰ। ਠੀਕ ਆ। ਇਹ ਵੀ ਸਾਲ ਹੋ ਗਿਆ ਆਂਡੇ ਦੇ ਦੇ ਸਕਦੇ ਹੋਗੇ, ਯਾਨੀ ਕਿ ਸਾਲ ਡੇਢ ਸਾਲ ਹੋਰ ਆਂਡੇ ਦੇਣਗੇ ਜਾਂ ਫਿਰ ਇਹ ਵੱਧ ਦੇਣਗੇ ਆਂਡੇ?
ਹਾਂ, ਸਾਲ ਸਾਲ ਡੇਢ ਸਾਲ ਆਂਡੇ ਹੋਰ ਦੇਣਗੀਆਂ।
ਹਾਂ ਸਹੀ, ਦੋ ਦੋ ਕੁ ਸਾਲ।
ਦੋ ਕੁ ਸਾਲ ਹੀ ਆਂਡੇ ਵਧੀਆ ਆਂਡੇ ਦਿੰਦੀ ਹੈ ਮੁਰਗੀ, ਫਿਰ ਨਾਂਗੇ ਪਾਉਣ ਲੱਗ ਜਾਂਦੀ ਹੈ ਵਾਲੇ।
ਅੱਛਾ ਜੀ। ਫਿਰ ਨਾਗੇ ਪਾਉਣ ਲੱਗ ਜਾਂਦੀ ਹੈਗੀ।
ਹਾਂ ਹਾਂ, ਆਂਡੇ ਦਿੰਦੀ
ਦਿੰਦੀ ਤਾਂ ਹੈਗੀ ਆ, ਜਿਵੇਂ ਕੋਈ ਜਿਵੇਂ ਕਿਸੇ ਨੇ ਊਂ ਰੱਖਣੀ ਆ ਹੁਣ ਪੰਜ ਚਾਰ ਘਰੇ ਤਾਂ ਉਹ ਰੱਖ ਸਕਦਾ ਬੰਦਾ।
ਹੈ, ਰੱਖ ਸਕਦਾ ਆਂਡੇ ਜਾਂ ਦਿੰਦੀਆਂ ਨੇ ਗਰੰਟੀ ਨਾਲ।
ਹਾਂ, ਗਰੰਟੀ।
ਹਾਂ, ਅਜੇ ਮੇਰੇ ਕੋਲੇ ਤਾਂ ਥੋੜ੍ਹਾ ਜਿਹਾ ਘੱਟ ਦਿੰਦੀਆਂ, ਲੋਕਾਂ ਕੋਲੇ ਵੱਧ ਦਿੰਦੀਆਂ ਨੇ।
ਠੀਕ।
ਮੈਂ ਥੋੜ੍ਹੀ ਜਿਹੀ ਖੁਰਾਕ ਵਧਾਈ ਕਰਕੇ ਚਰਬੀ ਚੜ੍ਹ ਜਾਂਦੀ ਹੈ, ਮੈਥੋਂ ਖੁਰਾਕ ਥੋੜ੍ਹੀ ਪੈਂਦੀ ਨਹੀਂ ਸਾਲੀ।
ਅੱਛਾ ਜੀ। ਠੀਕ ਆ। ਠੀਕ ਆ। ਸੇਲ ਕਿੰਨੀ ਕੁ ਅੰਡੇ ਦੀ ਬਾਪੂ ਜੀ? ਆਪਾਂ ਪਿਛਲੇ ਵਾਰ ਵੀਡੀਓ ਕਰੀ ਸੀਗੀ, ਫੋਨ ਵੀ ਮੈਨੂੰ ਲੱਗਦਾ।
ਮੇਰੇ ਮੇਰੇ ਕੋਲੇ ਤਾਂ ਮਿੱਤਰਾ ਲੋਕ ਲੜਦੇ ਰਹੇ ਬਾਪੂ ਸਾਨੂੰ ਦਸ ਟਰਿਆਂ ਦੇ ਦੇ, ਅੱਠ ਦੇ, ਸਾਡੇ ਮੇਰੇ ਕੋਲ ਤਾਂ ਪੂਰੇ ਨਹੀਂ ਸੀ ਹੁੰਦੇ।
ਹੂੰ। ਪੂਰੇ ਨਹੀਂ ਹੋਏ ਅੰਡੇ ਹੈਂ।
ਹਾਂ, ਟੱਲੇ, ਹਾਂ ਵਿਕਦਾ ਬਹੁਤਾ ਟੱਲੇ ਵਾਲੇ ਦੇ।
ਠੀਕ ਆ। ਵਿਕਦਾ ਬਹੁਤ ਆ ਜੇ ਦੇਖਿਆ ਜਾਵੇ ਤਾਂ ਨਾ। ਹੂੰ ਹੂੰ।
ਹੁਣ ਤੇਰੇ ਸਾਹਮਣੇ ਮੁਕਤਸਰੋਂ ਆ ਕੇ ਲੈ ਕੇ ਗਏ ਆ, ਤੇ ਮੁਕਤਸਰ ਤੋਂ ਤੀਹ ਆਂਡੇ ਲੈ ਕੇ ਗਏ ਬੱਚੇ ਕਢਾਉਣ ਨੂੰ।
ਅੱਛਾ ਜੀ। ਠੀਕ ਆ, ਮੁਕਤਸਰ ਤੋਂ ਆ। ਠੀਕ ਹੈ ਜੀ।
ਤੇ
ਉਹਦਾ ਰੇਟ ਕਿਵੇਂ ਹੁੰਦਾ ਬੱਚੇ ਵਾਲੇ ਅੰਡੇ ਦਾ, ਜਿਹੜੇ ਆਪਣਾ ਬੱਚਾ ਨਿਕਲੂ ਜਿਹਦੇ ਵਿੱਚੋਂ?
ਬੱਚੇ ਵਾਲੇ ਦਾ ਵੀਹ ਰੁਪਈਏ ਅੰਡਾ ਦੇਈਦਾ, ਉਹਦੇ ਵਿੱਚੋਂ ਮੋਟਾ ਅੰਡਾ ਵੀ ਕੱਢਣਾ ਪੈਂਦਾ ਤੇ ਬਰੀਕ ਵੀ ਕੱਢਣਾ ਪੈਂਦਾ।
ਅੱਛਾ ਜੀ। ਅੱਛਾ ਜੀ।
ਜਿਹੜਾ ਮੋਟੇ ਅੰਡੇ 'ਚੋਂ ਬੱਚਾ ਨਹੀਂ ਬਣਦਾ ਵਧੀਆ, ਦੋ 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 ਜਰਦੀਆਂ ਹੁੰਦੀਆਂ ਉਹਦੇ 'ਚ।
ਉਹ ਕਿਵੇਂ ਹੁੰਦਾ ਮੋਟੇ ਬਰੀਕ ਦਾ ਕੀ ਹੈ? ਅੱਛਾ ਜੀ। ਐਂ ਵੀ ਹੁੰਦਾ। ਦੋ ਹਜ਼ਾਰ ਦੀਆਂ ਹੁੰਦੀਆਂ ਨੇ।
ਹਾਂ, ਉਹਨੂੰ ਅੱਡ ਖਾਣ ਵਾਲਿਆਂ ਨੂੰ, ਜਿਹੜਾ ਛੋਟਾ ਹੁੰਦਾ ਉਹਦੇ 'ਚ ਬੱਚਾ ਭੈਣਾ ਚਿਲਕਿਆ ਜਿਹਾ ਨਿਕਲਦਾ, ਉਹ ਵੀ ਕਾਮਯਾਬ ਨਹੀਂ ਹੁੰਦਾ।
ਉਹਨੂੰ ਫਿਰ ਅੱਡ ਵੇਚ ਦਿਓਗੇ ਜੇ ਉਹਨੂੰ ਖਾਣ ਨਾਲ ਨੂੰ ਵੇਚ। ਅੱਛਾ। ਅੱਛਾ, ਉਹ ਵੀ ਕਾਮਯਾਬ ਨਹੀਂ ਹੁੰਦਾ।
ਹਾਂ, ਉਹ ਫਿਰ ਸਹੀ ਅੰਡਾ ਜਿਹੜਾ ਵਿਚਾਲਣਾ ਜਾਂ ਮੇਲ ਉਹ ਰੱਖੇ।
ਵਿਚਾਲੜਾ ਮੇਲ ਦਾ ਰੱਖਣਾ ਪੈਂਦਾ, ਉਹ ਰੱਖ ਦਿਓਗੇ।
ਹਾਂ, ਸਟੈਂਡਰਡ ਸੇ ਜਿਹੜਾ ਉਹ ਰੱਖੇ, ਗੜਬੇ ਵਰਗੇ ਬੱਚੇ ਆਉਂਦੇ ਆ।
ਠੀਕ ਆ। ਆਪਾਂ ਹੈਚਰੀ ਦਾ ਹੁਣ ਕੰਮ ਕਰਿਆ ਹਨਾ ਜੀ, ਉਹ ਕਿਵੇਂ ਕੀ ਗੱਲਬਾਤ ਹੋਈ ਹੈਚਰੀ ਵਾਲੀ?
ਹਾਂ, ਉਹ ਬਈ ਹੈਚਰੀ ਚਲਾਤੀ ਕਹਾਂ ਬਾਬਾ ਨਾਨਕ ਦੱਸੂ, ਆਈ ਨੂੰ ਤਾਂ ਮਸ਼ੀਨ ਨੂੰ ਦੋ ਮਹੀਨੇ ਤੋਂ ਉੱਤੇ ਹੋ ਗਿਆ।
ਹੂੰ। ਅੱਛਾ।
ਆਂਡੇ ਜੇ ਪਹਿਲੀ ਵਾਰੀ ਥੋੜ੍ਹੇ ਜਿਹੇ ਹੀ ਲਾਏ ਆ, ਜੇ ਪੂਰੇ ਲਾਏ ਨਹੀਂ।
ਦੇਖ ਰਹੇ ਹੋ ਯਾਨੀ ਕਿ ਅਜੇ ਕਰਕੇ ਵੀ ਕੀ ਗੱਲਬਾਤ ਬਣਦੀ ਆ।
ਹਾਂ, ਵੀ ਇਹ ਕਹਿੰਦਾ ਵੀ ਅਜੇ ਵੀ ਆਪਣੇ ਕੋਲ ਆਰਡਰ ਨਹੀਂ, ਮੈਂ ਕਿਹਾ ਆਰਡਰ ਤਾਂ ਆਪਾਂ ਤੋਂ ਦਿੱਤੇ ਹੀ ਨਹੀਂ ਜਾਣੇ ਹੈਂ।
ਠੀਕ ਆ। ਹਾਂ।
ਤੇ ਹੁਣ ਕੱਲ੍ਹ ਹੀ ਖੰਨੇ ਗਿਆ ਸੀ, ਖੰਨੇ ਹੀ ਇਹਨੂੰ ਬੰਦਾ ਕਹਿੰਦਾ ਬੱਚੇ ਮੈਨੂੰ ਬਾਹਲੇ ਚਾਹੀਦੇ ਆ।
ਸਹੀ ਗੱਲ ਹੈ। ਅੱਛਾ, ਬਹੁਤ ਆਂਡੇ। ਹਾਂ, ਸਹੀ ਗੱਲ ਹੈ, ਵਿਕਦੇ ਚ ਚੂਚੇ।
ਹੁਣ ਲਾਵਾਂਗੇ ਕੱਲ੍ਹ ਨੂੰ ਦੋ ਹਜ਼ਾਰ ਆਂਡਾ ਹੋਰ।
ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਚੂਚੇ ਚਾਹੀਦੇ ਹੋਣ ਤਾਂ ਬਾਪੂ ਜੀ ਕੋਲੇ ਹੁਣ ਹੈਚਰੀ ਆਪਦੀ ਹੋਗੀ, ਠੀਕ ਹੈ ਜੀ।
ਆਪਦੀ ਹੈਗੀ,
ਕੁਆਲਿਟੀ ਹੋਊਗੀ ਬੱਚੇ ਦੀ, ਕਿਉਂਕਿ ਜੋ ਆਪਣੇ ਕੋਲੇ ਹੈਗਾ ਦੇਖ ਕੇ ਲੈ ਕੇ ਜਾਇਓ ਹਨਾ ਬਾਪੂ, ਵੀ ਇਹ ਵੀ ਇਹਦੇ ਆਂਡੇ ਨੇ ਜਿਹੜੀ।
ਦੇਖ ਕੇ ਜੀ ਦੇਖ ਕੇ। ਅੱਗੇ ਵਾਲੀ ਗਲਤੀ ਨਹੀਂ ਕਰਨੀ ਵੀ ਪੰਦਰਾਂ ਦਿਨਾਂ ਦੇਵਾਂਗੇ ਦਸਾਂ ਦਾ ਕਿਹਨੇ ਲੈਣੇ ਆ ਭਾਈ, ਇੱਕ ਦਿਨ ਦਾ ਹੀ ਆਪਦਾ ਲੈ ਕੇ ਜਾਏ ਬਸ।
ਹਾਂ, ਇੱਕ ਦਿਨ ਦੇ ਲੈ ਕੇ ਜਾਓ। ਠੀਕ ਆ, ਠੀਕ ਸਹੀ।
ਮੁੜ ਕੇ ਯਾਰ ਅਗਲਾ ਨਖਰੇ ਕਰਦਾ, ਬਾਪੂ ਆ ਕੁੱਕੜ ਆ ਕੁਕੜੀ ਆ ਆਹ ਐ ਆ।
ਹਾਂ ਹਾਂ,
ਹੁਣ ਬਾਪੂ ਨੇ ਕਿਹੜਾ ਬਣਾਏ ਆ, ਬਾਪੂ ਕੁਦਰਤ ਵਾਲੇ ਨੇ ਬਣਾਏ ਆ।
ਕੁਦਰਤ ਵਾਲੇ ਨੇ ਬਣਾਇਆ ਹਨਾ।
ਹੈਂ, ਜੇ ਬਾਪੂ ਨੂੰ ਕੁਕੜੀਆਂ ਦੇ ਗਿਆ, ਕੁੱਕੜ ਰੱਖੀ ਗਿਆ ਤੇ ਬਾਪੂ ਕਿੱਥੇ ਲੈ ਜਾਊ ਉਹਨਾਂ ਨੂੰ?
ਸਹੀ ਗੱਲ ਹੈ। ਲੈ ਵੀ ਆ ਸਕਦੇ ਹੋ ਮਿੱਤਰੋ ਨਾ, ਜੇ ਕਿਸੇ ਨੂੰ ਚੂਚੇ, ਆਂਡੇ ਤੇ ਮੁਰਗੇ ਇਹਦੇ ਵਿੱਚ ਕੁਝ ਵੀ ਚਾਹੀਦਾ ਹੋਵੇ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਕਾਲ ਕਰਕੇ ਬਾਪੂ ਜੀ ਨੂੰ ਜਾਣਕਾਰੀ ਲੈ ਕੇ ਇੱਥੇ ਆ ਸਕਦੇ ਹੋ।
ਕੌਲ ਵੱਧ ਕੌਲ ਵੱਧ ਸਿਆਸੀ ਵਾਲੇ ਤੇ ਕਰਿਓ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਆਈਏ ਕਿੱਥੇ ਬਾਪੂ ਜੀ, ਇਹ ਜੱਪੇ ਗੱਲਬਾਤ।
ਪਿੰਡ ਭਦੌੜ ਕੋਠੇ ਝਾਹਾਂ ਵਾਲੀ, ਬਰਨਾਲਾ ਰੋਡ ਤੇ ਆ।
ਅੱਛਾ ਜੀ, ਠੀਕ ਆ।
ਹਾਂਜੀ, ਆਪਣੇ ਫਾਰਮ ਦਾ ਨਾਮ ਹੈਗਾ ਫਰੈਸ਼ ਆਪਸ਼ਨ।
ਇੱਕ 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 ਮਿੰਟ ਜੀ। ਹਾਂਜੀ ਹਾਂਜੀ
ਫਾਰਮ ਆਪਣਾ fresh option poultry and hatchery ਦੇ ਨਾਂ 'ਤੇ ਆ, ਅਤੇ ਆਪਾਂ ਮੇਨ ਰੋਡ 'ਤੇ ਵੀ ਬੋਰਡ ਬਸ ਇੱਕ ਦੋ ਦਿਨਾਂ 'ਚ ਲਾ ਦੇਣਾ ਮੈਂ, ਅਤੇ ਜਿਹੜਾ ਵੀ ਬੰਦਾ ਆਉਣਾ ਚਾਹੁੰਦਾ ਆਪਣੇ ਨਾਲ ਕੰਟੈਕਟ ਕਰ ਸਕਦਾ ਅਤੇ ਆਪਾਂ ਨੂੰ ਲੋਕੇਸ਼ਨ ਭੇਜ ਦਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਆ। ਹੂੰ
ਅਤੇ ਆਪਣੇ ਫਾਰਮ 'ਤੇ ਆ ਕੇ ਜਿਹੜੇ ਪਹਿਲੀ ਗੱਲ ਤਾਂ ਹੈਗੀ ਵੀ ਜਿਹੜੇ ਤੁਸੀਂ ਬੱਚੇ ਲੈਣੇ ਆ, ਉਹ ਕਿਹਨਾਂ ਦੇ ਆਂਡੇ ਆ, ਉਹਨਾਂ ਦੇ ਮਾਂ ਪਿਓ ਕੌਣ ਆ, ਉਹ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖ ਕੇ ਲੈ ਸਕਦੇ ਹੋ।
ਹੂੰ ਹਾਂਜੀ, ਸ ਸਹੀ ਗੱਲ ਹੈ।
ਬਹੁਤੇ ਵਾਰੀ ਮਾਰਕੀਟ 'ਚ ਕੀ ਹੁੰਦਾ, ਕੋਈ ਬੰਦਾ ਗਾਂਹ ਦੀ ਗਾਂਹ ਲਿਆ ਲਿਆ ਕੇ ਦੇ ਰਿਹਾ, ਉਹਦਾ ਉਹਨੂੰ ਖੁਦ ਨੂੰ ਵੀ ਨਹੀਂ ਪਤਾ ਹੁੰਦਾ ਵੀ ਕਿੱਥੋਂ ਆਂਡੇ ਆਏ ਆ, ਕਿਹਨੇ ਬੱਚੇ ਕਢਾਏ ਆ।
ਹੂੰ ਹੂੰ ਹੂੰ
ਕਮਿਸ਼ਨ ਲੈ ਲੈ ਕੇ ਲੋਕ ਵੇਚੀ ਜਾਂਦੇ ਆ।
ਆਪਣੇ ਕੋਲੇ ਆਪਣੇ ਹੀ ਹੋਣਗੇ ਜੋ ਵੀ ਹੋਊਗਾ ਜੀ।
ਆਪਣੇ ਆਪਣਾ ਆਪ ਦਾ ਹੀ ਪੇਰੈਂਟ ਬਰਡ ਹੋਊਗਾ,
ਬਾਕੀ ਜਿਹਨੇ ਲੈਣੇ ਆ ਜਾਂ ਜਿੰਨੇ ਲੈਣੇ ਅੱਧੀ
ਹਾਂ ਹਾਂ,
ਆਪਦੇ ਹੀ ਆਂਡੇ ਹੋਣਗੇ, ਆਪਦੀ ਮਸ਼ੀਨ ਆ, ਅੱਖਾਂ ਦੇ
ਪੇਮੈਂਟ ਪਾ ਦੇਵੇ।
ਹਾਂਜੀ,
ਸਾਹਮਣੇ ਕੋਈ ਆਪਣੇ ਠੱਗੀ ਵਾਲਾ ਨਹੀਂ ਕੰਮ ਹੋਊਗਾ, ਸਾਫ ਸੁਥਰਾ ਕੰਮ ਹੋਊਗਾ, ਗਾਰੰਟੀ ਵਾਲਾ ਹੋਊਗਾ।
ਠੀਕ ਆ, ਠੀਕ ਹੈ ਜੀ।
ਹਾਂ, ਬਾਕੀ ਆਪਣਾ ਕੋਈ ਇਹ ਕਿਰਾਏ 'ਤੇ ਨਹੀਂ ਲਿਆ ਹੋਇਆ ਵੀ ਕੱਲ੍ਹ ਨੂੰ ਛੱਡ ਕੇ ਭੱਜਾਂਗੇ।
ਸਹੀ ਗੱਲ ਆਪਦਾ ਇਹ।
ਆਪਦੀ ਆਪਦੀ ਵੀਹ ਪੱਚੀ ਲੱਖ ਦੀ ਇਨਵੈਸਟਮੈਂਟ ਕੀਤੀ ਆ ਆਪਾਂ, ਆਪਦਾ ਘਰ ਆ, ਆਪਦੀ ਪ੍ਰੋਪਰਟੀ ਆ, ਕੋਈ ਇਹਦੇ ਵਿੱਚ ਕੋਈ ਝੂਠ ਤੂਫਾਨ ਵਾਲੀ ਜਾਂ ਠੱਗੀ ਵਾਲੀ ਗੱਲ ਨਹੀਂ ਹੈਗੀ।
ਸਹੀ ਗੱਲ ਹੈ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂ
ਲੈ ਵੀ ਆ ਜਾਓ ਮਿੱਤਰੋ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਕੇ ਤੁਸੀਂ ਬਾਈ ਜੀ ਦੇ ਕੋਲੇ ਆ ਕੇ ਪਿੰਡ ਭਦੌੜ ਦੇ ਵਿੱਚ ਇਹ ਕੁਝ ਵੀ ਲੈ ਕੇ ਜਾ ਸਕਦੇ ਹੋ। ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਧੰਨਵਾਦ।
ਹਾਂਜੀ, ਠੀਕ ਆ, ਮਿਹਰਬਾਨੀ, ਤੁਸੀਂ ਆਏ, ਜੀ ਆਇਆਂ ਨੂੰ।
ਠੀਕ ਹੈ,
ਅਤੇ
ਧੰਨਵਾਦ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਓਕੇ ਬਾਪੂ ਜੀ, ਸਤਿ ਸ੍ਰੀ ਅਕਾਲ ਜੀ, ਖਾਲਸਾ ਕੀ ਫਤਿਹ ਜੀ।
ਹਾਂਜੀ।